ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਹੋਈ ਮੀਟਿੰਗ ਵਿੱਚ ਪੰਜਾਬ ਕੈਬਨਿਟ ਨੇ ਅਹਿਮ ਫੈਸਲੇ ਲਏ ਹਨ। ਮੰਤਰੀ ਮੰਡਲ ਨੇ ਜ਼ਮੀਨ ਜਾਇਦਾਦ ਦੀ ਰਜਿਸਟ੍ਰੇਸ਼ਨ ਲਈ ਐਨ ਓ ਸੀ ਦੀ ਸ਼ਰਤ ਨੂੰ ਸਿਧਾਂਤਕ ਤੌਰ ਉੱਤੇ ਖਤਮ ਕਰਨ ਦੀ ਸਹਿਮਤੀ ਦੇ ਦਿੱਤੀ ਹੈ। ਇਸ ਮਾਮਲੇ ਨੂੰ ਜਲਦ ਹੀ ਆਉਣ ਵਾਲੀ ਕੈਬਨਿਟ ਦੀ ਅਗਲੀ ਮੀਟਿੰਗ ਵਿੱਚ ਲਿਆਂਦਾ ਜਾਵੇਗਾ। ਇਸ ਫੈਸਲੇ ਦਾ ਇੱਕੋ ਇੱਕ ਮੰਤਵ ਆਮ ਜਨਤਾ ਨੂੰ ਸਹੂਲਤ ਦੇਣਾ ਹੈ, ਕਿਉਂਕਿ ਗੈਰ ਕਾਨੂੰਨੀ ਕਲੋਨਾਈਜ਼ਰ ਸਬਜ਼ ਬਾਗ ਦਿਖਾ ਕੇ ਲੋਕਾਂ ਨੂੰ ਲੁੱਟਦੇ ਹਨ ਤੇ ਉਹਨਾਂ ਕਿਹਾ ਕਿ ਬਿਨਾਂ ਪ੍ਰਵਾਨਗੀ ਵਾਲੀਆਂ ਕਲੋਨੀਆਂ ਵੇਚ ਦਿੰਦੇ ਹਨ। ਬਾਅਦ ਵਿੱਚ ਉਹਨਾਂ ਕਲੋਨੀਆਂ ਵਿੱਚ ਰਹਿੰਦੇ ਲੋਕਾਂ ਨੂੰ ਬੁਨਿਆਦੀ ਸਹੂਲਤਾਂ ਲਈ ਇੱਧਰ-ਉੱਧਰ ਭਟਕਣਾ ਪੈਂਦਾ ਹੈ। ਇਸ ਤੋਂ ਇਲਾਵਾ ਪੰਜਾਬ ਕੈਬਨਿਟ ਨੇ ਸੋਲ੍ਹਵੀਂ ਪੰਜਾਬ ਵਿਧਾਨ ਸਭਾ ਦਾ ਸੱਤਵਾਂ ਸੈਸ਼ਨ ਦੋ ਤੋਂ ਚਾਰ ਸਤੰਬਰ ਤੱਕ ਸੱਦਣ ਦੀ ਪ੍ਰਵਾਨਗੀ ਦੇ ਦਿੱਤੀ ਹੈ। ਮੁੱਖ ਮੰਤਰੀ ਦਫ਼ਤਰ ਦੇ ਬੁਲਾਰੇ ਨੇ ਦੱਸਿਆ ਕਿ ਇਸ ਸੰਬੰਧੀ ਫੈਸਲਾ ਮੁੱਖ ਮੰਤਰੀ ਦੀ ਅਗਵਾਈ ਹੇਠ ਹੋਈ ਉਹਨਾਂ ਦੀ ਅਧਿਕਾਰਤ ਰਿਹਾਇਸ਼ ਉੱਤੇ ਹੋਈ ਮੰਤਰੀ ਮੰਡਲ ਦੀ ਮੀਟਿੰਗ ਵਿੱਚ ਲਿਆ ਗਿਆ। ਵਿਧਾਨ ਸਭਾ ਸੈਸ਼ਨ ਦੀ ਸ਼ੁਰੂਆਤ ਦੋ ਸਤੰਬਰ ਨੂੰ ਵਿਛੜੀਆਂ ਰੂਹਾਂ ਨੂੰ ਸ਼ਰਧਾਂਜਲੀ ਭੇਟ ਕਰਨ ਨਾਲ ਹੋਵੇਗੀ। ਬਾਕੀ ਤਿੰਨ ਦਿਨਾਂ ਦਾ ਕੰਮਕਾਜ ਦਾ ਫੈਸਲਾ ਬਿਜ਼ਨਸ ਐਡਵਾਈਜ਼ਰੀ ਕਮੇਟੀ ਵੱਲੋਂ ਜਲਦ ਜਾਰੀ ਕੀਤਾ ਜਾਵੇਗਾ।
ਸੀਐਮ ਸਾਹਿਬ ਖੁਦ ਆਪ ਇਸ ਸਾਰੇ ਇਸ਼ੂ ਨੂੰ ਮੋਨੀਟਰ ਕਰ ਰਹੇ ਨੇ ਤੇ ਬੜੀ ਜਲਦੀ ਹੀ ਐਨਓਸੀ ਦੀ ਜਿਹੜੀ ਕਲੌਜ਼ ਹੈ ਪੰਜਾਬ ਦੇ ਵਿੱਚੋਂ, ਉਹ ਖਤਮ ਹੋ ਜਾਏਗੀ। ਔਰ ਇਹਦੀਆਂ ਜਿਹੜੀਆਂ ਬੇਸਿਕ ਜਾਂ ਬ੍ਰੌਡਲੀ ਜਿਹੜੀ ਜਿਹੜੀਆਂ ਮੋਡੈਲਿਟੀਜ਼ ਸੀਐਮ ਸਾਹਿਬ ਨੇ ਸਾਨੂੰ ਕੈਬਨਿਟ ਨੂੰ ਅੱਜ ਕਨਵੇ ਕੀਤੀਆਂ ਨੇ ਕਿ ਜਿਨ੍ਹਾਂ ਲੋਕਾਂ ਕੋਲ ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਤੱਕ ਜਿਨ੍ਹਾਂ ਕੋਲ ਰਜਿਸਟਰੀਆਂ ਹੈਗੀਆਂ ਜਾਂ ਬਿਆਨੇ ਹੈਗੇ, ਬਿਆਨੇ ਇਨ ਦਾ ਫਾਰਮ ਆਫ ਕੇ ਰਜਿਸਟਰਡ ਬਿਆਨੇ ਹੋਣ ਜਾਂ ਪੇਮੈਂਟਸ ਥਰੂ ਬੈਂਕਸ, ਜਾਂ ਜਿਹਦੇ ਨਾਲ ਸਿਰਫ ਇਹ ਐਸਟੈਬਲਿਸ਼ ਕਰਨਾ ਪਏਗਾ ਉਹਨਾਂ ਨੂੰ ਕਿ ਉਹਨਾਂ ਦੀ ਜਿਹੜੀ ਡੀਲ ਹੈਗੀ ਜ਼ਮੀਨ ਦੀ, ਉਹ ਜੈਨੂਇਨ ਹੈ। ਇਹ ਨਾ ਹੋਵੇ ਕਿ ਜੈਨੂਇਨੈਸ ਉਹਦੀ, ਕਿਉਂਕਿ ਨਹੀਂ ਕੀ ਹੁੰਦਾ, ਪਹਿਲਾਂ ਸਮਿਆਂ ਦੇ ਵਿੱਚ ਵੀ ਇਹੀ ਹੋਇਆ ਕਿ ਬਹੁਤ ਸਾਰੀਆਂ ਕਲੋਨਾਂ ਕਲੋਨੀਆਂ ਨੂੰ ਤਿੰਨਾਂ ਚਾਰਾਂ ਮਹੀਨਿਆਂ ਦੇ ਵਿੱਚ ਹੀ ਲੋਕ ਦੋ ਨੰਬਰ 'ਚ ਕੱਟ ਦਿੰਦੇ ਨੇ, ਜਿਹਦਾ ਖਮਿਆਜ਼ਾ ਲੋਕਾਂ ਨੂੰ ਭੁਗਤਣਾ ਪੈਂਦਾ ਹੈ। ਤੇ ਇਹ ਸੀਐਮ ਸਾਹਿਬ ਨੇ ਅੱਜ ਸਾਨੂੰ ਖੁਦ ਆਪ ਸਾਨੂੰ ਕਨਵੇ ਕੀਤਾ, ਜਿਹੜਾ ਕਿ ਮੈਂ ਪੰਜਾਬ ਦੇ ਲੋਕਾਂ ਨੂੰ ਕਨਵੇ ਕਰ ਰਿਹਾ ਕਿ ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਤੱਕ ਜਿਨ੍ਹਾਂ ਦੀਆਂ ਜ਼ਮੀਨਾਂ ਦੀਆਂ ਰਜਿਸਟਰੀਆਂ ਹੋ ਚੁੱਕੀਆਂ ਜਾਂ ਜਿਨ੍ਹਾਂ ਕੋਲ ਆਥੈਂਟੀਕੇਟਿਡ ਵੈਰੀਫਾਈਡ ਡਾਕੂਮੈਂਟਸ ਹੈਗੇ, ਜਿਹਦੇ ਨਾਲ ਉਹ ਇਹ ਪ੍ਰੂਵ ਕਰ ਸਕਦੇ ਨੇ ਜੀ ਕਿ ਸਾਡਾ ਇਕੱਤੀ ਜੁਲਾਈ ਤੋਂ ਪਹਿਲਾਂ ਸੌਦਾ ਵੀ ਹੋ ਚੁੱਕਿਆ ਸੀਗਾ ਜ਼ਮੀਨ ਦਾ, ਉਹਨਾਂ ਨੂੰ ਐਨਓਸੀ ਦੀ ਤੇ ਉਹਨਾਂ ਦੀ ਰਜਿਸਟਰੀਆਂ ਨੇ ਜਿਹੜੀਆਂ ਉਹ ਮੇਬੀ ਸੈਕਿੰਡ ਆਫ ਨਵੰਬਰ ਤੱਕ ਜਿਨ੍ਹਾਂ ਦੀਆਂ ਹੋ ਜਾਣਗੀਆਂ, ਇਹ ਉਹਨਾਂ ਨੂੰ ਐਨਓਸੀ ਦੀ ਜ਼ਰੂਰਤ ਨਹੀਂ ਰਹੇਗੀ। ਇਹ ਸੀਐਮ ਸਾਹਿਬ ਦੀ ਤਰਫੋਂ, ਭਗਵੰਤ ਮਾਨ ਜੀ ਤਰਫੋਂ ਅੱਜ ਪੰਜਾਬ ਦੇ ਟੈਂਟੇਟਿਵਲੀ ਟੈਂਟੇਟਿਵਲੀ ਇਹੀ ਡੇਟਸ ਨੇ, ਬਟ ਉਹਦੇ ਉੱਪਰ ਹੋਰ ਡਿਟੇਲ ਦੇ ਵਿੱਚ ਮੋਡੈਲਿਟੀਜ਼ ਨੇ ਜਿਹੜੀਆਂ ਉਹ ਸੀਐਮ ਸਾਹਿਬ ਖੁਦ ਆਪ ਵਰਕਆਊਟ ਕਰ ਰਹੇ ਨੇ। ਇਹ ਸਾਨੂੰ ਬ੍ਰੌਡਲੀ ਜੇ ਉਹਨਾਂ ਨੇ ਨੂੰ ਫੈਸਲਾ, ਉਹਨਾਂ ਦਾ ਸੀਐਮ ਸਾਹਿਬ ਦਾ ਫੈਸਲਾ ਸੁਣਾਉਣ ਦੀ ਜ਼ਿੰਮੇਵਾਰੀ ਮੈਨੂੰ ਔਰ ਚੀਮਾ ਸਾਹਿਬ ਨੂੰ ਸੌਂਪੀ ਹੈ, ਉਹ ਤੁਹਾਨੂੰ ਦੱਸ ਰਿਹਾ। ਉਹ ਦੋ ਵੀ ਹੋ ਸਕਦੇ ਨਵੰਬਰ ਹੋ ਸਕਦੇ, ਉਹ ਪੰਜ ਨਵੰਬਰ ਵੀ ਹੋ ਸਕਦੇ, ਬਟ ਜਿਹੜੀ ਇਕੱਤੀ ਜੁਲਾਈ ਦੀ ਡੇਟ ਹੈ ਉਹ ਫਾਈਨਲ ਰਹੇਗੀ ਵੀ ਇਕੱਤੀ ਜੁਲਾਈ ਤੋਂ ਪਹਿਲਾਂ ਕਿਸੇ ਦੀ ਰਜਿਸਟਰੀ ਹੋਈ ਹੈ, ਕਿਸੇ ਦਾ ਰਜਿਸਟਰਡ ਬਿਆਨਾ ਹੈ, ਕਿਸੇ ਦੀਆਂ ਪੇਮੈਂਟਸ ਨੇ ਜਿਹੜੀਆਂ ਉਹ ਥਰੂ ਬੈਂਕ ਟ੍ਰਾਂਜੈਕਸ਼ਨ ਉਹ ਸੈਲਰ ਕੋਲ ਬਾਇਰ ਦੀ ਜ਼ਮੀ- ਅ, ਦਾ ਦਾ ਪੈਸਾ ਜਿਹੜਾ ਉਹ ਸੈਲਰ ਕੋਲ ਗਿਆ ਹੋਇਆ ਥਰੂ ਬੈਂਕ ਟ੍ਰਾਂਜੈਕਸ਼ਨ। ਮਕਸਦ, ਪਰਪਸ ਸਿਰਫ ਇੱਕ ਹੋਊਗਾ ਕਿ ਜੈਨੂਇਨਨੈਸ ਆਫ ਡੀਲ ਹੈ ਜਿਹੜੀ, ਉਹ ਐਸਟੈਬਲਿਸ਼ ਹੋਵੇ। ਫਿਕਟੀਸ਼ੀਅਸ ਕੰਮ ਹੈ ਜਿਹੜਾ, ਜਾਲੀ ਕੰਮ ਹੈ ਜਿਹੜਾ, ਉਹ ਨਹੀਂ ਇਹਦੇ ਵਿੱਚ ਹੋਣਾ ਚਾਹੀਦਾ। ਪਰਪਸ, ਮਕਸਦ ਇਹ ਹੈ। ਉਹਦੀਆਂ ਮੋਡੈਲਿਟੀਜ਼ ਨੇ ਜਿਹੜੀਆਂ, ਉਹ ਸੀਐਮ ਸਾਹਿਬ ਕਹਿੰਦੇ ਆਉਣ ਵਾਲੇ ਦੋ ਚਾਰ ਦਿਨਾਂ ਦੇ ਵਿੱਚ ਉਹਨੂੰ ਕੰਪਲੀਟ ਕਰਕੇ ਉਹ ਬੜੀ ਜਲਦੀ ਸਾਰੀ ਜਿਹੜੀ ਸਾਰੀ ਜਿਹੜੀ ਉਹਦੀ ਮੋਡੈਲਿਟੀਜ਼ ਨੇ, ਨਿਟੀ ਗ੍ਰਿਟੀਜ਼ ਨੇ, ਉਹ ਉਹ ਲੋਕਾਂ ਸਾਹਮਣੇ ਰੱਖੀਆਂ ਜਾਣਗੀਆਂ।
ਕਿਸਾਨ ਲੀਡਰ ਸਰਵਨ ਸਿੰਘ ਪੰਧੇਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪੰਦਰਾਂ ਅਗਸਤ ਯਾਨੀ ਅੱਜ ਪੂਰੇ ਦੇਸ਼ ਵਿੱਚ ਟਰੈਕਟਰ ਮਾਰਚ ਕੀਤਾ ਜਾਵੇਗਾ। ਉਹਨਾਂ ਦੱਸਿਆ ਕਿ ਐਮਐਸਪੀ ਦੀ ਕਾਨੂੰਨੀ ਗਰੰਟੀ, ਕਰਜ਼ਾ ਮਾਫੀ, ਤਿੰਨ ਅਪਰਾਧਿਕ ਕਾਨੂੰਨ ਵਾਪਸ ਕਰਵਾਉਣ ਲਈ ਟਰੈਕਟਰ ਮਾਰਚ ਕੀਤਾ ਜਾਵੇਗਾ। ਪੰਧੇਰ ਨੇ ਕਿਹਾ ਕਿ ਟਰੈਕਟਰ ਮਾਰਚ ਕੱਢ ਕੇ ਤਿੰਨ ਨਵੇਂ ਅਪਰਾਧਿਕ ਕਾਨੂੰਨਾਂ ਦਾ ਵਿਰੋਧ ਕਰ ਇਸ ਦੀ ਕਾਪੀਆਂ ਸਾੜੀਆਂ ਜਾਣਗੀਆਂ। ਉਹਨਾਂ ਕਿਹਾ ਕਿ ਪੂਰੇ ਦੇਸ਼ ਵਿੱਚ ਕਿਸਾਨ ਇਸ ਦੀਆਂ ਕਾਪੀਆਂ ਸਾੜਨਗੇ, ਇਸੇ ਤਰ੍ਹਾਂ ਉਹ ਖੁਦ ਆਪ ਅੰਮ੍ਰਿਤਸਰ ਵਿੱਚ ਇਹ ਜ਼ਿੰਮੇਵਾਰੀ ਨਿਭਾਉਣਗੇ। ਅੰਮ੍ਰਿਤਸਰ ਵਿੱਚ ਵਾਹਗਾ ਬਾਰਡਰ ਤੋਂ ਟਰੈਕਟਰ ਮਾਰਚ ਸ਼ੁਰੂ ਕਰਕੇ ਗੋਲਡਨ ਗੇਟ ਤੇ ਇਸ ਦੀ ਸਮਾਪਤੀ ਕੀਤੀ ਜਾਵੇਗੀ। ਗੋਲਡਨ ਗੇਟ ਤੇ ਪਹੁੰਚ ਕੇ ਤਿੰਨੇ ਅਪਰਾਧਿਕ ਕਾਨੂੰਨਾਂ ਦੀਆਂ ਕਾਪੀਆਂ ਸਾੜੀਆਂ ਜਾਣਗੀਆਂ। ਇਸ ਦੇ ਨਾਲ ਹੀ ਕਿਸਾਨਾਂ ਵੱਲੋਂ ਲੌਂਗ ਮਾਰਚ ਵੀ ਕੀਤਾ ਜਾਵੇਗਾ। ਉਹਨਾਂ ਨੇ ਪੂਰੇ ਦੇਸ਼ ਦੇ ਕਿਸਾਨਾਂ ਤੇ ਮਜ਼ਦੂਰਾਂ ਨੂੰ ਮਾਰਚ ਵਿੱਚ ਵੱਧ ਤੋਂ ਵੱਧ ਸ਼ਾਮਲ ਹੋਣ ਦੀ ਅਪੀਲ ਕੀਤੀ ਹੈ।
ਮੈਂ ਸਰਵਣ ਸਿੰਘ ਪੰਧੇਰ। ਇਸ ਵੇਲੇ ਮੇਰੇ ਪਿੱਛੇ ਤੁਸੀਂ ਸਾਂਝੇ ਪੰਜਾਬ ਦੇ ਮਹਾਨ ਸ਼ਹੀਦ ਸ਼ਾਮ ਸਿੰਘ ਅਟਾਰੀ ਵਾਲੇ ਦਾ ਬੁੱਤ ਵੇਖ ਰਹੇ ਹੋ। ਜਿਹੜਾ ਇੱਧਰ ਦੂਜੇ ਪਾਸੇ ਹੈਗਾ, ਇਹ ਲਾਹੌਰ ਵਾਲੇ ਪਾਸਿਓਂ ਅਟਾਰੀ ਵਾਲਾ ਰੋਡ ਆ ਰਿਹਾ, ਜਿੱਧਰ ਕਾ ਅੰਮ੍ਰਿਤਸਰ ਸਿਟੀ ਨੂੰ ਜਾ ਰਿਹਾ। ਇਹ ਸਾਡਾ ਜਿਹੜਾ ਕੱਲ ਦਾ ਟਰੈਕਟਰ ਮਾਰਚ ਆ, ਇਹ ਵਾਹਗਾ ਬਾਰਡਰ ਤੋਂ ਸ਼ੁਰੂ ਹੋ ਕੇ ਆ ਜਿਹਨੂੰ ਇੰਡੀਆ ਗੇਟ ਵੀ ਕਹਿੰਦੇ, ਐ ਥਾਣੀ ਅੰਮ੍ਰਿਤਸਰ ਦੇ ਵਿੱਚੋਂ ਵਿੱਚ ਜਾ ਕੇ ਗੋਲਡਨ ਗੇਟ ਤੇ ਆਪਾਂ ਸਮਾਪਤ ਕਰਾਂਗੇ। ਇਹ ਦੇਸ਼ ਵਿਆਪੀ ਟਰੈਕਟਰ ਮਾਰਚ ਆ। ਔਰ ਜਿਹੜੇ ਫੌਜਦਾਰੀ ਕਾਨੂੰਨ ਲਿਆਂਦੇ ਆ ਆਪਣਾ ਮੋਦੀ ਸਰਕਾਰ ਨੇ, ਜਿਹੜੇ ਆਮ ਜਨਤਾ ਲਈ ਮਾਨਵ ਅਧਿਕਾਰਾਂ ਦੇ ਕੁਚਲਣ ਵਾਲੇ ਹੈਗੇ ਆ, ਉਹਨਾਂ ਦੀਆਂ ਕਾਪੀਆਂ ਵੀ ਸਾੜੀਆਂ ਜਾਣਗੀਆਂ। ਇਸ ਕਰਕੇ ਸਾਰੇ ਪੰਜਾਬ ਨੂੰ, ਸਾਰੇ ਦੇਸ਼ ਵਾਸੀ ਕਿਸਾਨਾਂ ਮਜ਼ਦੂਰਾਂ ਨੂੰ ਅਪੀਲ ਕਰਦੇ ਆ, ਕੱਲ ਵੱਧ ਤੋਂ ਵੱਧ ਟਰੈਕਟਰ ਲੈ ਕੇ ਸੜਕਾਂ ਤੇ ਨਿਕਲੋ ਔਰ ਆਪਣੀਆਂ ਜਿਹੜੀਆਂ ਐਮਐਸਪੀ ਗਰੰਟੀ ਕਾਨੂੰਨ, ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਆਦਿ ਮੰਗਾਂ ਨੂੰ ਪੂਰੀਆਂ ਕਰਾਉਣ ਵਾਸਤੇ ਅਤੇ ਜਿਹੜੇ ਕ੍ਰਿਮੀਨਲ ਲਾਅ ਵਾ ਉਹਨਾਂ ਨੂੰ ਵਾਪਸ ਕਰਵਾਉਣ ਲਈ ਆਪਾਂ ਜਿਹੜਾ ਵਾ ਕੱਲ ਦਾ ਪ੍ਰੋਗਰਾਮ ਇਹ ਕਾਪੀਆਂ ਸਾੜਨ ਦਾ ਤੇ ਟਰੈਕਟਰ ਮਾਰਚ ਦਾ ਕਰਨਾ ਵਾ। ਧੰਨਵਾਦ।
ਸੁਪਰੀਮ ਕੋਰਟ ਨੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਕੇਂਦਰੀ ਜਾਂਚ ਬਿਊਰੋ ਸੀਬੀਆਈ ਵੱਲੋਂ ਕਥਿਤ ਆਬਕਾਰੀ ਨੀਤੀ ਘੁਟਾਲੇ ਵਿੱਚ ਦਰਜ ਭ੍ਰਿਸ਼ਟਾਚਾਰ ਮਾਮਲੇ ਵਿੱਚ ਰਾਹਤ ਦੇਣ ਤੋਂ ਇਨਕਾਰ ਕਰ ਦਿੱਤਾ ਹੈ। ਅਦਾਲਤ ਨੇ ਬੁੱਧਵਾਰ ਨੂੰ ਉਹਨਾਂ ਨੂੰ ਅੰਤਰਿਮ ਜ਼ਮਾਨਤ ਦੇਣ ਤੋਂ ਇਨਕਾਰ ਕਰ ਦਿੱਤਾ ਹੈ। ਜਸਟਿਸ ਸੂਰਿਆਕਾਂਤ ਅਤੇ ਉਜਲ ਭੁਆਨ ਦੀ ਬੈਂਚ ਨੇ ਕੇਜਰੀਵਾਲ ਦੀ ਗ੍ਰਿਫਤਾਰੀ ਬਰਕਰਾਰ ਰੱਖਣ ਦੇ ਦਿੱਲੀ ਹਾਈ ਕੋਰਟ ਦੇ ਹੁਕਮਾਂ ਵਿਰੁੱਧ ਸੀਬੀਆਈ ਦੀ ਪਟੀਸ਼ਨ ਤੇ ਜਾਂਚ ਏਜੰਸੀ ਨੂੰ ਨੋਟਿਸ ਜਾਰੀ ਕੀਤਾ ਹੈ। ਬੈਂਚ ਨੇ ਕੇਜਰੀਵਾਲ ਵੱਲੋਂ ਪੇਸ਼ ਹੋਏ ਸੀਨੀਅਰ ਵਕੀਲ ਅਭਿਸ਼ੇਕ ਮਨੂ ਸਿੰਘਵੀ ਨੂੰ ਵੀ ਕਿਹਾ ਕਿ ਅਸੀਂ ਕੋਈ ਅੰਤਰਿਮ ਜ਼ਮਾਨਤ ਨਹੀਂ ਦੇ ਰਹੇ, ਅਸੀਂ ਨੋਟਿਸ ਜਾਰੀ ਕਰਾਂਗੇ। ਇਸ ਮਾਮਲੇ ਤੇ ਅਗਲੀ ਸੁਣਵਾਈ ਤੇਈ ਅਗਸਤ ਲਈ ਤੈਅ ਕੀਤੀ ਗਈ ਹੈ। ਮੁੱਖ ਮੰਤਰੀ ਭਗਵੰਤ ਮਾਨ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਟਾਂਡਾ ਦੇ ਵੜੈਚ ਫਾਰਮ ਵਿੱਚ ਆਯੋਜਿਤ ਕੀਤੇ ਗਏ ਤੀਆਂ ਦੇ ਤਿਉਹਾਰ ਵਿੱਚ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ। ਇਸ ਖਾਸ ਮੌਕੇ ਟਾਂਡਾ ਅਤੇ ਆਸ-ਪਾਸ ਦੇ ਖੇਤਰ ਦੀਆਂ ਮਹਿਲਾਵਾਂ ਲਈ ਤੀਆਂ ਦੇ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਡਾਕਟਰ ਗੁਰਪ੍ਰੀਤ ਕੌਰ ਦਾ ਡਿਪਟੀ ਕਮਿਸ਼ਨਰ ਕੋਮਲ ਮਿੱਤਲ, ਵਿਧਾਇਕ ਜਸਵੀਰ ਰਾਜਾ ਅਤੇ ਉਹਨਾਂ ਦੀ ਪਤਨੀ ਅਤੇ ਹੋਰ ਔਰਤਾਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਤੀਆਂ ਦਾ ਤਿਉਹਾਰ ਸਾਡੇ ਸਮਾਜ ਵਿੱਚ ਮਹਿਲਾਵਾਂ ਦੇ ਉਤਸ਼ਾਹ ਅਤੇ ਸਮਰਪਣ ਦਾ ਪ੍ਰਤੀਕ ਹੈ। ਇਸ ਵਾਰ ਆਯੋਜਨ ਨੂੰ ਹੋਰ ਖਾਸ ਬਣਾਉਣ ਲਈ ਮੁੱਖ ਮੰਤਰੀ ਭਗਵੰਤ ਮਾਨ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਵੀ ਮੌਜੂਦ ਰਹੇ।
ਆਪਾਂ ਲੇਡੀਜ਼ ਨੂੰ ਤਾਂ ਇੱਕ ਮੌਕਾ ਚਾਹੀਦਾ ਹੁੰਦਾ ਕਿ ਆਪਾਂ ਨੱਚ ਟੱਪ ਲਈਏ, ਕੋਈ ਰੌਣਕ ਮੇਲਾ ਦੇਖ ਲਈਏ। ਸੋ ਸਾਲ 'ਚ ਇੱਕ ਵਾਰ ਤੀਆਂ ਆਉਂਦੀਆਂ ਤੇ ਹਰ ਲੇਡੀ ਨੂੰ ਹੁੰਦਾ ਵੀ ਵੱਧ ਚੜ੍ਹ ਕੇ ਤੀਆਂ ਮਨਾ ਲਈਏ। ਸੋ ਤੁਹਾਡੇ ਸਾਰਿਆਂ ਦਾ ਧੰਨਵਾਦ ਹੈ। ਸਪੈਸ਼ਲੀ ਧੰਨਵਾਦ ਕਰਦੀ ਹਾਂ ਐਮ ਐਲ ਏ ਸਾਹਿਬ ਨੇ, ਜਿਨ੍ਹਾਂ ਇਹ ਉਪਰਾਲਾ ਕੀਤਾ ਤੇ ਤੀਆਂ ਦਾ ਜਿਹੜਾ ਮੇਲਾ ਉਹ ਲਵਾਇਆ। ਸਾਨੂੰ ਲੇਡੀਜ਼ ਨੂੰ ਹਮੇਸ਼ਾ ਘਰ 'ਚ ਹੀ ਰੱਖਿਆ ਜਾਂਦਾ ਹੈ, ਘਰ ਦੇ ਕੰਮਾਂ 'ਚ ਹੀ ਉਲਝ ਕੇ ਰਹਿ ਜਾਂਦੇ ਹਾਂ, ਜਾਂ ਕੋਈ ਵਰਕਿੰਗ ਹੁੰਦਾ ਤੇ ਉਹ ਕੰਮਾਂ ਕਾਰਾਂ 'ਚ ਇੰਨਾ ਬਿਜ਼ੀ ਹੁੰਦਾ, ਬੱਚਿਆਂ 'ਚ ਇੰਨਾ ਬਿਜ਼ੀ ਹੋ ਜਾਂਦਾ ਕਿ ਇੱਕ ਆਊਟਿੰਗ ਦਾ ਜਾਂ ਇੱਕ ਆਪਣੇ ਖੁੱਲ੍ਹ ਕੇ ਹੱਸਣ ਨੱਚਣ ਟੱਪਣ ਦਾ ਮੌਕਾ ਹੀ ਨਹੀਂ ਮਿਲਦਾ। ਸੋ ਤੀਆਂ ਇੱਕ ਇਹੋ ਜਿਹਾ ਆਪਣੇ ਕੋਲ ਤਿਉਹਾਰ ਹੈ ਜਿਹਦੇ 'ਚ ਆਪ ਲੇਡੀਜ਼ ਆਪਣੀ ਸਾਰੇ ਸਾਲ ਦੀ ਫਰਸਟ੍ਰੇਸ਼ਨ ਕੱਢ ਸਕਦੀਆਂ, ਨੱਚ ਕੇ, ਟੱਪ ਕੇ, ਗੱਲਾਂ ਬਾਤਾਂ ਕਰਕੇ, ਇੱਕ ਦੂਜੇ ਨੂੰ ਮਿਲ ਕੇ, ਕਿਉਂਕਿ ਮਿਲਿਆਂ ਨੂੰ ਵੀ ਬਹੁਤ ਸਮਾਂ ਹੋ ਜਾਂਦਾ। ਸੋ ਆਪਣੇ ਸੱਭਿਆਚਾਰ ਦਾ ਇੱਕ ਇਹੋ ਜਿਹਾ ਅੰਗ ਹੈ ਜਿਹੜਾ ਆਪਾਂ ਨੂੰ ਬਹੁਤ ਸਾਂਭ ਕੇ ਰੱਖਣਾ ਚਾਹੀਦਾ ਹੈ। ਇਹਨੂੰ ਅਗਲੀ ਪੀੜ੍ਹੀ ਨੂੰ ਵੀ ਦੱਸਣਾ ਚਾਹੀਦਾ ਵੀ ਇਹ ਤਿਉਹਾਰ ਸਾਡੇ ਜਿਹੜੇ ਨੇ ਉਹਨਾਂ ਨੂੰ ਸਾਂਭ ਕੇ ਰੱਖਣ, ਆਪਣੇ ਵਿਰਸੇ ਨੂੰ ਸਾਂਭ ਕੇ ਰੱਖਣ।
ਪੰਚਾਇਤੀ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਵੱਡਾ ਸਿਆਸੀ ਝਟਕਾ ਦਿੱਤਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਮੌਜੂਦਾ ਵਿਧਾਇਕ ਸੁਖਵਿੰਦਰ ਸਿੰਘ ਸੁੱਖੀ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ ਹਨ। ਸਾਲ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਡਾਕਟਰ ਸੁੱਖੀ ਬੰਗਾ ਤੋਂ ਵਿਧਾਇਕ ਚੁਣੇ ਗਏ ਸਨ। ਡਾਕਟਰ ਸੁਖਵਿੰਦਰ ਸੁੱਖੀ ਨੂੰ ਮੁੱਖ ਮੰਤਰੀ ਭਗਵੰਤ ਮਾਨ ਅਤੇ ਰਾਜ ਸਭਾ ਮੈਂਬਰ ਸੰਦੀਪ ਪਾਠਕ ਨੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਕਰਵਾਇਆ। ਇਸ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਉਹ ਡਾਕਟਰ ਅੰਬੇਦਕਰ ਦੀ ਸੋਚ ਨੂੰ ਲੈ ਕੇ ਅੱਗੇ ਵਧ ਰਹੇ ਹਨ। ਉਹਨਾਂ ਕਿਹਾ ਕਿ ਡਾਕਟਰ ਸੁੱਖੀ ਨੂੰ ਵੀ ਹੋਰ ਜ਼ਿੰਮੇਵਾਰੀਆਂ ਦਿੱਤੀਆਂ ਜਾਣਗੀਆਂ। ਪਾਰਟੀ ਵਿੱਚ ਸ਼ਾਮਲ ਹੋਣ ਤੋਂ ਬਾਅਦ ਡਾਕਟਰ ਸੁੱਖੀ ਨੇ ਸੰਦੀਪ ਪਾਠਕ ਦਾ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਉਹਨਾਂ ਨੂੰ ਅਕਾਲੀ ਦਲ ਵਿੱਚ ਪੂਰਾ ਮਾਨ ਸਨਮਾਨ ਮਿਲਿਆ ਹੈ, ਪਰ ਹਲਕੇ ਦਾ ਵਿਕਾਸ ਉਹਨਾਂ ਦੀ ਪਹਿਲ ਹੈ।
ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਬਹੁਤ ਵਿਲੱਖਣ ਕਿਸਮ ਦਾ ਵਾਧਾ ਹੋ ਰਿਹਾ ਹੈ। ਜੋ ਆਮ ਆਦਮੀ ਪਾਰਟੀ ਦਾ ਵਿਚਾਰ ਹੈ, ਜੋ ਆਮ ਆਦਮੀ ਪਾਰਟੀ ਦਾ ਏਜੰਡਾ ਹੈ, ਆਮ ਲੋਕਾਂ ਦੀ ਸੇਵਾ ਕਰਨਾ, ਦਬੇ ਕੁਚਲੇ ਲੋਕਾਂ ਨੂੰ ਉੱਪਰ ਲੈ ਕੇ ਆਉਣਾ, ਪੜ੍ਹਾਈ, ਹੈਲਥ, ਇਨਫਰਾਸਟ੍ਰਕਚਰ, ਰੋਜ਼ਗਾਰ ਜੋ ਏਜੰਡਾ ਹੈ, ਬਿਲਕੁਲ ਉਸ ਏਜੰਡੇ ਤੇ ਪੂਰੇ ਉਤਰਦੇ ਹੈ। ਵਿਧਾਨ ਸਭਾ ਦੇ ਵਿੱਚ ਤੁਸੀਂ ਉਹਨਾਂ ਨੂੰ ਬੋਲਦੇ ਦੇਖਿਆ ਹੋਣਾ। ਨਵਾਂ ਸ਼ਹਿਰ ਤੋਂ ਸ਼ਹੀਦ ਸ਼ਹੀਦ ਭਗਤ ਸਿੰਘ ਹੋਰਾਂ ਦੀ ਧਰਤੀ ਨੂੰ ਉਹ ਰਿਪਰੈਜ਼ੈਂਟ ਕਰਦੇ ਆ। ਡਾਕਟਰ ਸੁਖਵਿੰਦਰ ਸੁੱਖੀ ਜੀ ਐਮਐਲਏ ਨੇ ਤੇ ਦਬੇ ਕੁਚਲੇ ਲੋਕਾਂ ਲਈ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਵਿਚਾਰਧਾਰਾ ਨੂੰ ਅੱਗੇ ਲੈ ਕੇ ਚੱਲਦੇ ਨੇ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਡਾਕਟਰ ਸੁੱਖੀ ਜੀ ਇਹਨਾਂ ਦੋਨਾਂ ਨੂੰ ਰਿਪਰੈਜ਼ੈਂਟ ਕਰਦੇ ਆ। ਸ਼ਹੀਦ ਭਗਤ ਸਿੰਘ ਦੀ ਧਰਤੀ ਤੋਂ ਐਮਐਲਏ ਨੇ ਤੇ ਡਾਕਟਰ ਭੀਮ ਰਾਓ ਅੰਬੇਦਕਰ ਦੀ ਸੋਚ ਦੇ ਧਾਰਨੀ ਨੇ। ਸਾਡੀ ਪਾਰਟੀ ਨੂੰ ਅੱਜ ਬਹੁਤ ਬਲ ਮਿਲਿਆ ਔਰ ਸਾਨੂੰ ਇੱਕ ਐਸਾ ਨੇਤਾ ਜਿਹੜਾ ਦਬੇ ਕੁਚਲੇ ਲੋਕਾਂ ਦੀਆਂ ਸਮੱਸਿਆਵਾਂ ਜਾਣਦਾ, ਖੁਦ ਉਹਨੇ ਪਿੰਡੇ ਤੇ ਹੰਢਾਈਆਂ ਹੋਈਆਂ ਨੇ, ਉਹ ਸਾਡੀ ਪਾਰਟੀ ਜੁਆਇਨ ਕਰ ਰਿਹਾ। ਤਾਂ ਸਾਨੂੰ ਇਸ ਗੱਲ ਦੀ ਖੁਸ਼ੀ ਹੈ, ਇਹਨਾਂ ਦੇ ਤਜਰਬੇ ਦਾ, ਇਹਨਾਂ ਦੇ ਐਕਸਪੀਰੀਅੰਸ ਦਾ ਆਉਣ ਵਾਲੇ ਦਿਨਾਂ 'ਚ ਅਸੀਂ ਇਸਤੇਮਾਲ ਵੀ ਕਰਾਂਗੇ ਔਰ ਜੋ ਜੋ ਵੀ ਇਹਨਾਂ ਦੇ ਸਾਥੀ ਆ, ਇਹਨਾਂ ਨਾਲ ਸੰਗਠਨ 'ਚ ਵੀ ਜ਼ਿੰਮੇਵਾਰੀਆਂ ਮਿਲਣਗੀਆਂ, ਸਰਕਾਰਾਂ 'ਚ ਵੀ ਜ਼ਿੰਮੇਵਾਰੀਆਂ ਮਿਲਣਗੀਆਂ, ਮਿਲ ਕੇ ਕੰਮ ਕਰਾਂਗੇ।
ਅੱਜ ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ 'ਚ ਕਾਫੀ ਲੰਬਾ ਅਰਸਾ ਚੱਲੀ। ਉਸ ਮੀਟਿੰਗ ਦੇ ਵਿੱਚ ਪੰਜਾਬ ਦੇ ਸਰਬਪੱਖੀ ਵਿਕਾਸ ਦੇ ਲਈ ਪੰਜਾਬ ਦੇ ਲੋਕਾਂ ਨੂੰ ਕੀ ਕੀ ਆਉਣ ਵਾਲੇ ਸਮੇਂ 'ਚ ਹੋਰ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ, ਉਹਦੇ ਲਈ ਇੱਕ ਲੰਬੀ ਚੌੜੀ ਮੀਟਿੰਗ ਜਿਹੜੀ ਹੈ ਕੈਬਨਿਟ ਦੀ ਹੋਈ ਆ। ਬਹੁਤ ਸਾਰੇ ਏਜੰਡੇ ਜਿਹੜੇ ਅੱਜ ਉਸ ਮੀਟਿੰਗ 'ਚ ਡਿਫਰੈਂਟ ਡਿਪਾਰਟਮੈਂਟ ਵੱਲੋਂ ਪੇਸ਼ ਕੀਤੇ ਗਏ ਔਰ ਉਹਨਾਂ ਦੇ ਵਿਚਾਰ ਵਟਾਂਦਰਾ ਹੋ ਕੇ ਬਹੁਤ ਸਾਰੇ ਏਜੰਡੇ ਜਿਹੜੇ ਅੱਜ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਪਾਸ ਹੋਏ ਨੇ। ਉਹਨਾਂ ਵਿੱਚੋਂ ਅਹਿਮ ਏਜੰਡਾ ਕਿ ਜਿਹੜਾ ਪੰਜਾਬ ਦੀ ਪੰਜਾਬ ਦੀ Punjab fire safety Punjab Fire Safety and Emergency Services Bill ਵੀਹ ਸੌ ਚੌਵੀ ਲਿਆਂਦਾ ਗਿਆ, ਜਿਹਦੇ ਵਿੱਚ ਪਹਿਲਾਂ ਜਿੰਨੀਆਂ ਐਨਓਸੀ ਹੁੰਦੀਆਂ ਸੀਗੀਆਂ ਫਾਇਰ ਸੇਫਟੀ ਵਿੱਚ ਸਰਟੀਫਿਕੇਟ ਰਹਿਣ ਦੀ ਮਿਆਦ ਜਿਹੜੀ ਸੀਗੀ, ਸਰਟੀਫਿਕੇਟ ਦੀ ਮਿਆਦ ਸੀ ਜਿਹੜੀ ਉਹ ਵਨ ਈਅਰ ਸੀਗੀ, ਇੱਕ ਸਾਲ ਸੀਗੀ ਮਿਆਦ। ਉਹ ਮਿਆਦ ਵਧਾ ਕੇ ਜਿਹੜੀ ਆ ਹੁਣ ਅਸੀਂ ਤਿੰਨ ਸਾਲ ਕੀਤੀ ਆ, ਤਾਂ ਕਿ ਪੰਜਾਬ ਦੇ ਲੋਕਾਂ ਨੂੰ ਖੱਜਲ ਖੁਆਰ ਨਾ ਹੋਣਾ ਹੋ ਸਕ ਹੋਣਾ ਪਵੇ, ਤਾਂ ਕਿ ਜਿਹੜੇ ਛੋਟੀਆਂ ਉਦਯੋਗਿਕ ਇਕਾਈਆਂ ਜਾਂ ਹੋਰ ਜਿਨ੍ਹਾਂ ਤੇ ਵੀ ਮੈਂ ਸਮਝਦਾ ਇਹ ਐਕਟ ਲਾਗੂ ਹੁੰਦਾ, ਫਾਇਰ ਸੇਫਟੀ ਐਕਟ ਲਾਗੂ ਹੁੰਦਾਗਾ, ਉਹਨਾਂ ਨੂੰ ਸਾਲ ਬਾਅਦ ਸਾਲ ਦਰ ਸਾਲ ਜਿਹੜਾ ਹੈਗਾ ਇਸੇ ਚੱਕਰ 'ਚ ਨਾ ਪੈਣਾ ਪਵੇ ਕਿ ਉਹਨਾਂ ਨੇ ਸਰਟੀਫਿਕੇਟ ਲੈਣਾਗਾ। ਅਸੀਂ ਉਹਦੀ ਮਿਆਦ ਵਧਾ ਕੇ ਤਿੰਨ ਸਾਲ ਕੀਤੀ ਆ, ਤਾਂ ਕਿ ਲੋਕਾਂ ਨੂੰ, ਕੰਮਕਾਰ ਵਾਲੇ ਲੋਕਾਂ ਨੂੰ, ਆਮ ਹੋਰ ਲੋਕਾਂ ਨੂੰ ਜਿਹੜਾ ਹੈਗਾ ਇਹਦੇ ਤੋਂ ਸਹੂਲਤ ਮਿਲ ਸਕੇ। ਇਹਦੀ ਜਿਹੜੀ ਮਿਆਦ ਅਸੀਂ ਤਿੰਨ ਸਾਲ ਕੀਤੀ ਆ। ਇਹਦੇ ਨਾਲ ਹੀ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਹ ਵੀ ਫੈਸਲਾ ਕੀਤਾਗਾ ਕਿ ਜਿਹੜਾ ਫਾਇਰ ਸੇਫਟੀ ਐਕਟ ਦੇ ਅਧੀਨ ਅਸੀਂ ਫਾਇਰਮੈਨ ਰੱਖਦੇ ਆਂਗੇ, ਫਾਇਰਮੈਨ ਰੱਖਦੇ ਹਾਂ, ਉਹਦੇ ਵਿੱਚ ਜਿਹੜੀਆਂ ਸਾਡੀਆਂ ਲੜਕੀਆਂ ਹੁੰਦੀਆਂ ਨੇਗੀਆਂ, ਜਿਹੜੀਆਂ ਸਾਡੀ ਵੂਮਨ ਪਾਵਰ ਆ, ਉਹਨੂੰ ਹੋਰ ਇੰਪਾਵਰਡ ਕਰਨ ਦੇ ਲਈ, ਉਹਨੂੰ ਹੋਰ ਪਾਵਰ ਦੇਣ ਦੇ ਲਈ ਅਸੀਂ ਫੈਸਲਾ ਕੀਤਾ ਹੈਗਾ ਕਿ ਉਹਨਾਂ ਦਾ ਜਿਹੜਾ ਭਰਤੀ ਦਾ ਨਾਰਮ ਆ, ਜਿਹੜੀ ਭਰਤੀ ਦੀ ਪ੍ਰਕਿਰਿਆ ਹੈਗੀ, ਉਹਦੇ ਵਿੱਚ ਕੁਝ ਅਸੀਂ ਵਿਸ਼ੇਸ਼ ਛੋਟਾਂ ਦੇਵਾਂਗੇ ਤਾਂ ਕਿ ਸਾਡੀਆਂ ਬੱਚੀਆਂ ਜਿਹੜੀਆਂ ਉਹ ਵੱਧ ਤੋਂ ਵੱਧ ਇਸ ਡਿਪਾਰਟਮੈਂਟ ਦੇ ਅੰਦਰ ਭਰਤੀ ਹੋ ਸਕਣ। ਕਿਉਂਕਿ ਪਹਿਲਾਂ ਜਿਵੇਂ ਸਰਦਾਰ ਭਗਵੰਤ ਸਿੰਘ ਮਾਨ ਜੀ ਪਿੱਛੇ ਜੇ ਡੇਰਾਬੱਸੀ ਗਏ ਸੀਗੇ, ਉੱਥੇ ਜਾ ਕੇ ਕੁਝ ਸਾਡੀਆਂ ਬੱਚੀਆਂ ਮਿਲੀਆਂ ਕਿ ਸਾਡੇ ਕੋਲੋਂ ਵੀ ਓਨਾ ਹੀ ਭਾਰ ਚੁਕਵਾ ਕੇ ਦੇਖਿਆ ਗਿਆ ਜਿੰਨਾ ਇੱਕ ਬੰਦੇ ਕੋਲੋਂ ਚੁਕਾ ਕੇ ਦੇਖਿਆ ਜਾਂਦਾ ਹੈਗਾ। ਯਾਨੀ ਕਿ ਜਿੰਨਾ ਇੱਕ ਨੌਜਵਾਨ ਮੁੰਡਾ ਚੱਕਦਾ ਹੈਗਾ, ਓਨਾ ਹੀ ਭਾਰ ਚੁਕਾਉਣ ਦੀ ਪ੍ਰਕਿਰਿਆ ਜਿਹੜੀ ਉਹ ਕੁੜੀ ਤੋਂ ਕਰਵਾਈ ਜਾਂਦੀ ਆ। ਤੇ ਇਸੇ ਕਰਕੇ ਮੈਂ ਸਮਝਦਾ ਬਹੁਤ ਸਾਰੀਆਂ ਸਾਡੀਆਂ ਬੱਚੀਆਂ ਜਿਹੜੀਆਂ ਉਹ ਡਿਸਕੁਆਲੀਫਾਈ ਹੋ ਜਾਂਦੀਆਂ ਸੀਗੀਆਂ। ਉਹਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਫੈਸਲਾ ਕੀਤਾ ਹੈਗਾ ਕਿ ਇਹਨਾਂ ਬੱਚਿਆਂ ਦੇ ਅਸੀਂ ਨਾਰਮ ਜਿਹੜੇ ਨੇਗੇ ਉਹ ਥੋੜੇ ਨਰਮ ਕਰਾਂਗੇ। ਆਉਣ ਵਾਲੇ ਜਿਹੜਾ ਸਮੇਂ ਦੇ ਵਿੱਚ ਇਹ ਰੂਲ ਪਾਸ ਹੋ ਕੇ ਪੰਜਾਬ 'ਚ ਲਾਗੂ ਹੋਣਗੇ ਤਾਂ ਕਿ ਸਾਡੀਆਂ ਬੱਚੀਆਂ ਜਿਹੜੀਆਂ ਨੇਗੀਆਂ ਉਹ ਵੀ ਅੱਛੇ ਤਰੀਕੇ ਦੇ ਨਾਲ ਇਸ ਡਿਪਾਰਟਮੈਂਟ ਦੇ ਅੰਦਰ ਆਪਣੀਆਂ ਸੇਵਾਵਾਂ ਜਿਹੜੀਆਂ ਉਹ ਨਿਭਾ ਸਕਣਗੀਆਂ। ਇਸ ਤੋਂ ਬਿਨਾਂ ਪੰਜਾਬ ਦੇ ਅੰਦਰ Punjab State Education Policy for Children with Disability, ਜਿਹੜੇ ਬੱਚੇ ਦਿਵਿਆਂਗ ਬੱਚੇ ਨੇਗੇ, ਜਿਹੜੇ ਬੱਚੇ ਹੈਂਡੀਕੈਪਡ ਬੱਚੇ ਨੇਗੇ, ਜਿਹੜੇ ਬੱਚਿਆਂ ਨੂੰ ਕੋਈ ਕੁਦਰਤੀ ਮਾਰ ਕਿਸੇ ਨਾ ਕਿਸੇ ਕਾਰਨ ਪਈ ਹੋਈ ਆ, ਅਸੀਂ ਉਹਨਾਂ ਦਾ ਵਿਸ਼ੇਸ਼ ਖਿਆਲ ਰੱਖਦੇ ਹੋਏ ਸਰਕਾਰ ਨੇ ਪਾਲਿਸੀ ਬਣਾਈ ਆ ਕਿ ਉਹਨਾਂ ਦਾ ਅਸੀਂ ਵਿਸ਼ੇਸ਼ ਖਿਆਲ ਰੱਖਾਂਗੇ। ਉਹਨਾਂ ਲਈ ਅਸੀਂ ਜਿਹੜਾ ਹੈਗਾ ਨਵੇਂ ਕੁਝ ਰੂਲ ਬਣਾਏ ਨੇਗੇ ਬੱਚਿਆਂ ਦੇ ਲਈ, ਜਿਹੜੇ ਬੱਚਿਆਂ ਦੇ ਜਿਨ੍ਹਾਂ ਬੱਚਿਆਂ ਨੂੰ ਮੈਂ ਸਮਝਦਾ ਉਸ ਸਕਾਰਾਤਮਕ ਜਿਹੜਾ ਹੈਗਾ ਪੋਜ਼ਿਟਿਵ ਸੋਚ ਵੱਲ ਕਿਵੇਂ ਲੈ ਕੇ ਜਾਣਾਗਾ, ਉਹਨਾਂ ਦੇ ਅੰਦਰ ਹੋਰ ਐਨਰਜੀ ਕਿਵੇਂ ਜਿਹੜੀ ਵਧਾਉਣੀ ਆ, ਉਹਨਾਂ ਨੂੰ ਹੋਰ ਅਸੀਂ ਜਿਹੜਾ ਹੈਗਾ ਨਵੀਂ ਟੈਕਨੀਕਸ ਦੇ ਨਾਲ ਜੋੜ ਕੇ ਨਵੀਂ ਡਿਵੈਲਪਮੈਂਟ ਤੇ ਟੈਕਨੀਕਸ ਹੈਗੀਆਂ ਤਾਂ ਕਿ ਇਸ ਬੱਚੇ ਸਾਡੇ ਜਿਹੜੇ ਨੇਗੇ ਉਹ ਅੱਛੀ ਪੜ੍ਹਾਈ ਕਰ ਸਕਣ, ਆਪਦੇ ਆਪ ਨੂੰ ਪਰਫਾਰਮ ਕਰ ਸਕਣ। ਸੋ ਨਵੀਂ ਜਿਹੜੀ ਅੱਜ Punjab State Education Policy for Children with Disability ਜਿਹੜੀ ਆ ਉਹ ਵੀ ਨੀਤੀ ਜਿਹੜੀ ਆ ਅੱਜ ਇਸ ਕੈਬਨਿਟ ਦੇ ਅੰਦਰ ਪਾਸ ਹੋਈ ਆ। ਇਹਦੇ ਨਾਲ ਮੈਂ ਸਮਝਦਾ ਬਹੁਤ ਵੱਡਾ ਲਾਭ ਜਿਹੜਾ ਉਹ ਸਾਡੇ ਬੱਚਿਆਂ ਨੂੰ ਮਿਲੂਗਾ। ਇਸ ਤੋਂ ਬਿਨਾਂ ਪੰਜਾਬ ਵਿਧਾਨ ਸਭਾ ਦਾ ਪੰਜਾਬ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਉਹ ਇੱਕ ਤਰੀਕ ਤੋਂ ਸ਼ੁਰੂ ਹੋਊਗਾ। ਇੱਕ ਤਰੀਕ ਨੂੰ, ਦੋ ਤਰੀਕ ਨੂੰ, ਤਿੰਨ ਤਰੀਕ ਨੂੰ, ਤਿੰਨ ਦਿਨ ਤਿੰਨ ਦਿਨ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੱਲੂਗਾ, ਜਿਹਦੇ ਅੰਦਰ ਹੁਣ ਤੱਕ ਜਿੰਨੇ ਅਸੀਂ ਜਿੰਨੀਆਂ ਕੈਬਨਿਟ ਨੇ ਐਕਟ ਪਾਸ ਕੀਤੇ ਨੇ, ਜਿੰਨੀ ਲੈਜਿਸਲੇਸ਼ਨ ਪਾਸ ਕੀਤੀ ਆ, ਜਿੰਨੇ ਅਸੀਂ ਰੂਲ ਬਣਾਏ ਨੇਗੇ, ਉਹ ਸਾਰੇ ਪੇਸ਼ ਹੋਣਗੇ। ਔਰ ਹੋਰ ਕੰਮਕਾਜ ਔਰ ਹੋਰ ਕੰਮਕਾਜ ਚਾਹੇ ਕਿਸੇ ਦਾ ਧਿਆਨ ਧਿਆਨ ਦਬਾਊ ਨੋਟਿਸ ਆ ਜਾਂ ਕੁਐਸਚਨ ਨੇਗੇ, ਕੁਐਸਚਨ ਆਵਰ ਆ, ਇਹ ਸਾਰੇ ਹੋਣਗੇ। ਔਰ ਲਗਾਤਾਰ ਤਿੰਨ ਦਿਨ ਸੈਸ਼ਨ ਚੱਲੂਗਾ ਔਰ ਜਿਹਦੇ ਵਿੱਚ ਮੈਂ ਸਮਝਦਾ ਪੰਜਾਬ ਦੇ ਸਾਰੇ ਭਖਦੇ ਮਾਮਲਿਆਂ ਤੇ ਜਿਹੜੀ ਆ ਉਹ ਗੱਲ ਹੋਊਗੀ। ਇਹ ਵੱਡਾ ਜਿਹੜਾ ਫੈਸਲੇ ਨੇ ਅੱਜ ਪੰਜਾਬ ਦੀ ਕੈਬਨਿਟ 'ਚ ਕੀਤੇ ਗਏ ਨੇ। ਹਾਂਜੀ
ਦੋ ਤਿੰਨ ਚਾਰ, ਦੋ ਤਿੰਨ ਚਾਰ ਹੈ, ਦੋ ਤਿੰਨ ਚਾਰ।
ਇੱਕ ਮਿੰਟ, ਠੀਕ ਹੈ, ਦੋ ਤਿੰਨ ਚਾਰ, ਸੌਰੀ, ਬਿਲਕੁਲ ਠੀਕ ਹੈ, ਤੁਸੀਂ ਕਰੈਕਟ ਕੀਤਾ ਮੈਨੂੰ, thank you. ਦੋ ਤਿੰਨ ਤੇ ਚਾਰ, ਦੋ ਤਿੰਨ ਤੇ ਚਾਰ ਤਰੀਕ ਨੂੰ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਗਿਆ ਹੈਗਾ। ਇੱਕ ਤਰੀਕ ਗਲਤੀ ਨਾਲ ਕੋਟ ਹੋ ਗਿਆ, ਮੇਰੇ ਤੋਂ ਗਲਤੀ ਨਾਲ ਲਿਖਿਆ ਗਿਆ। ਸੋ ਦੋ ਤਿੰਨ ਤੇ ਚਾਰ ਤਰੀਕ ਨੂੰ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਹੋਣਾਗਾ, ਜਿਹਦੇ ਵਿੱਚ ਸਾਰੇ ਅਸੀਂ ਬਿੱਲ ਜਿਹੜੇ ਅਸੀਂ ਪਾਸ ਕੀਤੇ ਨੂੰ ਲੈ ਕੇ ਆਉਣੇ ਨੇਗੇ। ਸੋ ਹੁਣ ਅਮਨ ਅਰੋੜਾ ਜੀ ਤੁਹਾਨੂੰ ਕੁਝ ਹੋਰ ਜਿਹੜੇ ਰਹਿ ਗਏ ਸੀ ਉਹ ਉਹਨਾਂ ਮੈਮੋਰੰਡਮਸ ਬਾਰੇ ਦੱਸਣਗੇ।
ਬਹੁਤ ਬਹੁਤ ਧੰਨਵਾਦ ਮੇਰੇ ਸੀਨੀਅਰ ਕੈਬਨਿਟ ਕੁਲੀਗ ਹਰਪਾਲ ਚੀਮਾ ਜੀ ਦਾ, ਸਾਰੇ ਸਾਥੀਆਂ ਜਿਹੜੇ ਇਸ ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਦੇ ਲਈ ਪਹੁੰਚੇ ਨੇ। ਕਈ ਇੰਪੋਰਟੈਂਟ ਇਸ਼ੂਜ਼ ਨੇ ਜਿਹੜੇ ਉਹ ਚੀਮਾ ਸਾਹਿਬ ਨੇ ਤੁਹਾਡੇ ਨਾਲ ਸ਼ੇਅਰ ਕਰ ਹੀ ਲਏ ਨੇ, ਜਿਹੜੇ ਅੱਜ ਕੈਬਨਿਟ ਦੇ ਵੱਲੋਂ ਪਾਸ ਕੀਤੇ ਗਏ ਨੇ। ਮੈਂ ਕੁਝ ਕੁ ਹੋਰ ਇਸ਼ੂਜ਼ ਜਿਹੜੇ ਅੱਜ ਕੈਬਨਿਟ ਨੇ ਕਲੀਅਰ ਕੀਤੇ ਨੇ, ਜਿਨ੍ਹਾਂ ਦੇ ਵਿੱਚ ਮੈਂ ਸਮਝਦਾ ਕੁਝ ਸੋਸ਼ਲ ਇਸ਼ੂਜ਼ ਦੇ ਉੱਪਰ ਮੈਂ ਚਾਨਣ ਜ਼ਰੂਰ ਪਾਉਣਾ ਚਾਹੂੰਗਾ। ਇੱਕ ਆਪਾਂ ਲੋਕਾਂ ਨੇ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਅੱਜ ਸਮਾਜ ਦੇ ਵਿੱਚ ਕਈ ਵਾਰੀ ਫੈਮਿਲੀ ਦੇ ਵਿੱਚ ਡਿਸਪਿਊਟਸ ਨੇ ਜਿਹੜੇ ਉਹ ਪੈ ਜਾਂਦੇ ਨੇ, ਤੇ ਉਹਦਾ ਜੋ ਜੁਡੀਸ਼ਰੀ ਵੱਲੋਂ ਇੱਕ ਪ੍ਰੋਪਰ ਸੈਟਅਪ ਹੈ ਕਿ ਤੁਸੀਂ ਫੈਮਿਲੀ ਕੋਰਟਸ ਨੇ ਜਿਹੜੀਆਂ, ਉਹਦੇ ਵਿੱਚ ਕਾਉਂਸਲਿੰਗ ਦੇ ਜ਼ਰੀਏ ਪਾਰਟੀਆਂ ਨੂੰ, ਪਰਿਵਾਰਾਂ ਨੂੰ ਇਕੱਠੇ ਬਿਠਾ ਕੇ ਉਹਨਾਂ ਨੂੰ ਦੇ ਡਿਸਪਿਊਟ ਸੈਟਲ ਕਰਨ ਦਾ, ਮੈਂ ਸਮਝਦਾ ਕਿ ਇਹ ਪੋਲੀਟੀਕਲ ਨਾਲੋਂ ਜਾਂ ਐਡਮਿਨਿਸਟ੍ਰੇਟਿਵ ਨਾਲੋਂ ਇਹ ਸੋਸ਼ਲ ਕਾਜ਼ ਜ਼ਿਆਦਾ ਹੈ। ਤੇ ਉਹਦੇ ਵਿੱਚ ਉਹਨਾਂ ਨੂੰ ਰੈਮੂਨਰੇਸ਼ਨ ਜਿਹੜਾ ਦਿੱਤਾ ਜਾਂਦਾ ਸੀਗਾ, ਜਿਨ੍ਹਾਂ ਦੀ ਸਪੋਰਟ ਲਈ ਜਾਂਦੀ ਸੀਗੀ ਇਸ ਪਵਿੱਤਰ ਕੰਮ ਦੇ ਲਈ, ਉਹਨਾਂ ਦਾ ਰੈਮੂਨਰੇਸ਼ਨ ਬਹੁਤ ਲੰਬੇ ਸਮੇਂ ਤੋਂ ਚੱਲਿਆ ਆਂਦਾ ਸੀਗਾ, ਬਹੁਤ ਥੋੜਾ ਸੀਗਾ। ਪਿਛਲੀਆਂ ਸਰਕਾਰਾਂ ਨੇ ਧਿਆਨ ਦਿੱਤਾ, ਜਿਵੇਂ ਫੋਰ ਐਗਜ਼ਾਮਪਲ ਜਿਹੜੇ ਕਾਉਂਸਲਰ ਸੀਗੇ ਉਹਨਾਂ ਨੂੰ ਪਚੱਤਰ ਰੁਪਏ ਪਰ ਡੇ ਦਿੱਤੇ ਜਾਂਦੇ ਸੀਗੇ, ਤੇ ਅੱਜ ਦੀ ਡੇਟ ਤੇ ਪਚੱਤਰ ਰੁਪਏ ਦੀ ਕੋਈ ਵੈਲਿਊ ਨਹੀਂ ਹੈਗੀ। ਉਹ ਪਚੱਤਰ ਤੋਂ ਵਧਾ ਕੇ ਛੇ ਸੌ ਰੁਪਏ ਪਰ ਡੇ ਜਿਹੜੀ ਉਹ ਕੀਤੀ ਗਈ ਹੈ। ਇਸੇ ਤਰੀਕੇ ਨਾਲ ਜੇ ਉਹਨਾਂ ਨੇ ਕੋਈ ਲੀਗਲ ਏਡ ਲੈਣੀ ਹੋਊਗੀ ਤੇ ਉਹਦੇ ਵਿੱਚ ਪਹਿਲਾਂ ਹਜ਼ਾਰ ਰੁਪਏ ਦਿੱਤਾ ਜਾਂਦਾ ਸੀਗਾ, ਜਿਹੜਾ ਕਿ ਅਸੀਂ ਕੰਸੀਡਰ ਕੀਤਾ ਕਿ ਬਹੁਤ ਮੀਗਰ ਹੈ, ਬਹੁਤ ਘੱਟ ਹੈ, ਉਹਨੂੰ ਵਧਾ ਕੇ ਤਿੰਨ ਹਜ਼ਾਰ ਹੈ ਜਿਹੜਾ ਉਹ ਕੀਤਾ ਗਿਆ, ਤਾਂ ਕਿ ਚੰਗੇ ਕੈਲੀਬਰ ਦੇ ਲੀਗਲ ਜਾਂ ਸੋਸ਼ਲ ਸਟੈਂਡਿੰਗ ਵਾਲੇ ਲੋਕ ਨੇ ਜਿਹੜੇ ਕਾਉਂਸਲਰਸ ਨੇ ਉਹ ਆ ਸਕਣ, ਸਰਕਾਰ ਉਹਨਾਂ ਦੀਆਂ ਸੇਵਾਵਾਂ ਲੈ ਸਕੇ ਤੇ ਉਹਦੇ ਨਾਲ ਜਿਹੜੇ ਫੈਮਿਲੀ ਡਿਸਪਿਊਟਸ ਨੇ ਉਹ ਘਟ ਸਕਣ, ਉਹ ਚੰਗਾ ਤਰੀਕੇ ਨਾਲ ਰੈਜ਼ੋਲੂਸ਼ਨ ਹੋ ਸਕੇ। ਸੋ ਇੱਕ ਇਹ ਫੈਸਲਾ ਜਿਹੜਾ ਇਹ ਕੀਤਾ ਗਿਆ, ਇਹਦੇ ਨਾਲ ਮੈਂ ਸਮਝਦਾ ਕਿ ਕਾਫੀ ਕਾਫੀ ਇਹਦੇ ਨਾਲ ਫਰਕ ਹੈ ਜਿਹੜਾ ਉਹ ਪਏਗਾ। ਸੋ ਦੂਸਰਾ, ਮੈਡੀਕਲ ਔਰ ਜਿਹੜੇ ਬਾਕੀ ਲੀਗਲ ਐਕਸਪਰਟਸ ਨੇ, ਉਹਨਾਂ ਦਾ ਵੀ ਜਿਹੜਾ ਫੀ ਸੀਗੀ ਉਹ ਪੰਦਰਾਂ ਸੌ ਰੁਪਏ ਜਿਹੜੀ ਹੈ ਉਹ ਕੀਤੀ ਗਈ ਹੈ। ਸੋ ਇਹਦੇ ਨਾਲ ਕਾਫੀ ਚੀਜ਼ਾਂ ਦਾ ਮੈਂ ਸਮਝਦਾ ਕਿ ਇੰਪਰੂਵਮੈਂਟ ਹੈ ਜਿਹੜੀ ਜੁਡੀਸ਼ਰੀ ਦੇ ਉੱਪਰ ਵੀ ਬੋਝ ਇਹਦੇ ਨਾਲ ਘਟੇਗਾ। ਨੰਬਰ ਦੋ, ਇੱਕ ਕਿਉਂਕਿ ਅੱਜ ਦੀ ਡੇਟ ਦੇ ਵਿੱਚ ਯੂਥ ਪੰਜਾਬ ਦੀ, ਪੂਰੇ ਦੇਸ਼ ਦੀ ਤਾਕਤ ਹੈ ਤੇ ਯੂਥ ਨੂੰ ਸਪੋਰਟਸ ਵਾਲੇ ਪਾਸੇ ਲੈ ਕੇ ਜਾਣ ਦੇ ਨਾਲ ਹੀ ਬਹੁਤ ਸਾਰੀਆਂ ਕੁਰੀਤੀਆਂ ਨੇ ਜਿਹੜੀਆਂ ਸਮਾਜ ਦੇ ਵਿੱਚੋਂ ਖਤਮ ਹੋ ਹੋ ਜਾਂਦੀਆਂ ਨੇ। ਇਹਦੇ ਲਈ ਅੱਜ ਕੈਬਨਿਟ ਵੱਲੋਂ ਪਾਸ ਕੀਤਾ ਗਿਆ ਸਟੇਟ ਯੂਥ ਸਰਵਿਸਿਜ਼ ਪਾਲਿਸੀ ਦੋ ਹਜ਼ਾਰ ਚੌਵੀ, ਉਹ ਪਾਸ ਕੀਤੀ ਗਈ। ਅੱਜ ਤੱਕ ਕੋਈ ਸਪੋਰਟਸ ਦੀ ਪਾਰਟਿਕੂਲਰ ਪਾਲਿਸੀ ਸੀ ਨਹੀਂ, ਜਿਹਦੇ ਤਹਿਤ ਇਹ ਡਿਸਾਈਡ ਕੀਤਾ ਗਿਆ ਕਿ ਹਰ ਪਿੰਡ ਦੇ ਵਿੱਚ ਯੂਥ ਕਲੱਬ ਹੈ ਜਿਹੜਾ ਉਹ ਹੋਏਗਾ, ਜਿਹਦੇ ਵਿੱਚ ਪੰਦਰਾਂ ਤੋਂ ਪੈਂਤੀ ਸਾਲ ਦੇ ਨੌਜਵਾਨ ਨੇ ਜਿਹੜੇ ਉਹ ਉਹਦੇ ਮੈਂਬਰ ਹੋਣਗੇ। ਹਰ ਕਲੱਬ ਨੂੰ ਜਿਹੜੀ ਫਾਈਨੈਂਸ਼ੀਅਲ ਏਡ ਹੈ ਜਿਹੜੀ ਉਹ ਦਿੱਤੀ ਜਾਏਗੀ। ਜਿਹੜੇ ਬੱਚੇ ਖੇਡ ਕੇ ਆਉਣਗੇ, ਮੈਡਲ ਲੈ ਕੇ ਆਉਣਗੇ, ਉਹਨਾਂ ਨੂੰ ਵੀ ਫਾਈਨੈਂਸ਼ੀਅਲ ਏਡ ਹੈ ਜਿਹੜੀ ਉਹ ਦਿੱਤੀ ਜਾਊਗੀ। ਤਕਰੀਬਨ ਅੱਠ ਕਰੋੜ ਰੁਪਏ ਦਾ ਫਾਈਨੈਂਸ਼ੀਅਲ ਲੇਆਊਟ ਹੈ ਜਿਹੜਾ ਇਹਦੇ ਵਾਸਤੇ ਉਹ ਅੱਜ ਈਅਰ ਮਾਰਕ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ ਇਸ ਸਾਲ ਦੇ ਲਈ। ਔਰ ਐਡਵੈਂਚਰ ਸਪੋਰਟਸ ਨੂੰ ਪ੍ਰਮੋਟ ਕਰਨ ਦੇ ਲਈ ਤਕਰੀਬਨ ਸੌ ਏਕੜ ਦਾ ਇੱਕ ਚੰਕ ਹੈ ਜਿਹੜਾ ਉਹ maybe close to Shivalik Hills ਜਾਂ ਜਿੱਥੇ ਵੀ ਲੱਗਿਆ, ਤਾਂ ਕਿ ਜਿੱਥੇ ਪਾਣੀ ਵੀ ਹੋਵੇ, ਜਿੱਥੇ ਪਹਾੜ ਵੀ ਹੋਣ, ਜਿੱਥੇ ਜੰਗਲ ਵੀ ਹੋਣ, ਉਸ ਤਰੀਕੇ ਦਾ ਏਰੀਆ ਆਇਡੈਂਟੀਫਾਈ ਕਰਕੇ ਜਿਹੜਾ ਪੰਜਾਬ ਸਰਕਾਰ ਵੱਲੋਂ ਸੌ ਏਕੜ ਦਾ ਉਹ ਚੰਕ ਜਿਹੜਾ ਕੀਤਾ ਜਾਏਗਾ। ਜਿਹੜੀ ਐਡਵੈਂਚਰ ਔਰ ਸਪੋਰਟਸ ਪਾਲਿਸੀ ਹੈ ਜਿਹੜੀ ਉਹ ਪਿਛਲੇ ਸਮੇਂ ਦੇ ਵਿੱਚ ਬਣੀ ਸੀਗੀ, so it it is it's a next step in that direction. Thirdly, ਇੱਕ ਬਹੁਤ ਅਹਿਮ ਇਸ਼ੂ ਜੋ ਸਪੋਰਟਸ ਦੇ ਵਿੱਚ ਜਿਹੜੇ ਬੱਚੇ ਮੱਲਾਂ ਮਾਰ ਕੇ ਆਉਂਦੇ ਨੇ, ਪਿਛਲੇ ਸਮੇਂ ਦੇ ਵਿੱਚ ਤੁਸੀਂ ਹੁਣ ਦੇਖਿਆ ਕਿ ਪੰਜਾਬ ਦੇ ਖਿਡਾਰੀਆਂ ਨੇ ਬਹੁਤ ਵੱਡੀਆਂ ਮੱਲਾਂ ਨੇ ਜਿਹੜੀਆਂ ਉਹ ਮਾਰੀਆਂ ਨੇ। ਪੰਜਾਬ ਨੂੰ ਬਹੁਤ ਮਾਣ ਹੈ ਓਲੰਪਿਕਸ ਦੇ ਵਿੱਚ ਵੀ ਜੋ ਉਹਨਾਂ ਨੇ ਨੇ ਜੋ ਆਪਣੇ ਆਪ ਨੂੰ ਸਾਬਤ ਕੀਤਾ। ਉਹਦੇ ਲਈ ਖੇਡ ਵਿਭਾਗ ਵੱਲੋਂ ਇੱਕ ਨਵੀਂ ਜਿਹੜੀ ਪਾਲਿਸੀ ਹੈ ਉਹ ਲਿਆਂਦੀ ਗਈ, ਉਹ ਸੋਧ ਕੀਤੇ ਗਏ ਨੇ। Outstanding sports person and sports medical cadre ਹੈ ਜਿਹੜਾ ਉਹ ਨਵਾਂ ਐਸਟੈਬਲਿਸ਼ ਕੀਤਾ ਗਿਆ, ਜਿਸ ਦੇ ਵਿੱਚ ਜਿੰਨੇ ਵੀ ਨੈਸ਼ਨਲ ਜਾਂ ਇੰਟਰਨੈਸ਼ਨਲ ਸਟੈਂਡਿੰਗ ਦੇ ਜਿਹੜੇ ਸਪੋਰਟਸ ਪਰਸਨ ਹੋਣਗੇ, ਉਹਨਾਂ ਨੂੰ ਦਾ ਇੱਕ ਸਪੈਸ਼ਲ ਕੇਡਰ ਹੈ ਜਿਹੜਾ ਪੰਜ ਸੌ ਬੰਦਿਆਂ ਦਾ ਉਹ ਕ੍ਰੀਏਟ ਕੀਤਾ ਗਿਆ, ਜਿਸ ਦੇ ਵਿੱਚ ਚਾਰ ਸੌ ਸੱਠ ਕੋਚਿਸ ਔਰ ਸੀਨੀਅਰ ਕੋਚਿਸ ਹੋਣਗੇ ਤੇ ਚਾਲੀ ਡਿਪਟੀ ਡਾਇਰੈਕਟਰਸ ਹੋਣਗੇ। ਜਿਹੜਾ ਬੰਦਾ ਜਿਸ ਲੈਵਲ ਦਾ ਦੀ ਦੇ ਉੱਪਰ ਮੈਡਲ ਪੰਜਾਬ ਦੇ ਲਈ ਔਰ ਦੇਸ਼ ਦੇ ਲਈ ਜਿੱਤ ਕੇ ਲੈ ਕੇ ਆਉਂਦਾ, ਉਹਨਾਂ ਨੂੰ ਇਹਦੇ ਵਿੱਚ ਜਿਹੜੀ ਡਾਇਰੈਕਟ ਰਿਕਰੂਟਮੈਂਟ ਹੈ ਉਹ ਹੋਏਗੀ। ਔਰ ਮੈਂ ਸਮਝਦਾ ਕਿ ਇਹਦੇ ਨਾਲ ਇੱਕ, ਕਿਉਂਕਿ ਜਿਹੜਾ ਬੰਦੀ, once a sports person is always a sports person, ਜਿਹੜਾ ਇੱਕ ਬੰਦਾ ਸਪੋਰਟਸ ਦੇ ਨਾਲ ਜੁੜ ਗਿਆ, ਗਰਾਊਂਡ ਦੇ ਨਾਲ, ਫੀਲਡ ਦੇ ਨਾਲ ਜੁੜ ਗਿਆ, ਉਹਨੂੰ ਜੇ ਤੁਸੀਂ ਕਿਤੇ ਹੋਰ ਕਿਸੇ ਮਹਿਕਮੇ ਦੇ ਵਿੱਚ ਵੀ ਲਾ ਦਿੰਦੇ ਹੋ ਤਾਂ ਉਹ ਪਰਫਾਰਮ ਨਹੀਂ ਬੰਦਾ ਕਰ ਪਾਉਂਦਾ, ਕਿਉਂਕਿ ਉਹਦਾ ਫੀਲਡ ਨਹੀਂ ਹੈਗਾ। ਸੋ ਇਹਦੇ ਨਾਲ ਉਹ ਬੰਦਾ ਜਦੋਂ ਪੰਜ ਸੌ senior coaches coaches deputy directors ਹੋਣਗੇ ਤੇ ਉਹਨਾਂ ਨੂੰ ਨਿਟੀ ਗ੍ਰਿਟੀਜ਼ ਨੇ ਜਿਹੜੀਆਂ ਸਪੋਰਟਸ ਦੀਆਂ, ਉਹ ਵੀ ਪਤਾ ਹੋਣਗੇ ਤੇ ਉਹਨੂੰ ਕਿਵੇਂ ਪ੍ਰਮੋਟ ਕਰਨਾ। ਸੋ ਮੈਂ ਸਮਝਦਾ ਇੱਕ ਬਹੁਤ ਵੱਡਾ ਐਡਵਾਂਟੇਜ ਹੈ ਜਿਹੜਾ ਇਹਦੇ ਨਾਲ ਪੰਜਾਬ ਨੂੰ, ਪੰਜਾਬ ਦੇ ਖਿਡਾਰੀਆਂ ਨੂੰ, ਪੰਜਾਬ ਦੀ ਜਵਾਨੀ ਨੂੰ ਹੋਏਗਾ। ਇੱਕ ਹੋਰ ਬਹੁਤ ਇੰਪੋਰਟੈਂਟ ਇਸ਼ੂ, ਇਹ ਚਾਹੇ ਅੱਜ ਤੁਹਾਨੂੰ ਸੁਣਨ ਨੂੰ ਬੇਸ਼ੱਕ ਛੋਟਾ ਲੱਗੇ, ਪਰ ਜਿਵੇਂ ਗੁਰੂ ਨਾਨਕ ਸਾਹਿਬ ਨੇ ਕਿਹਾ ਸੀਗਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਐਨਵਾਇਰਮੈਂਟ ਹੈ ਜਿਹੜਾ ਉਹ ਮੋਸਟ ਇੰਪੋਰਟੈਂਟ ਹੈ। ਤੇ ਐਨਵਾਇਰਮੈਂਟ ਦੇ ਨਾਲ ਕਿਸ ਤਰੀਕੇ ਨਾਲ ਖਿਲਵਾੜ ਹੋ ਰਿਹਾ ਆਪਾਂ ਦੇਖ ਰਹੇ ਹਾਂ। ਮੀਂਹ ਪੈਂਦੇ ਨੇ, ਬੱਦਲ ਫਟਦੇ ਨੇ, ਕਿਵੇਂ ਪਹਾੜਾਂ ਦੇ ਪਹਾੜਾਂ ਖਿਸਕ ਰਹੇ ਨੇ, ਲੈਂਡਸਲਾਈਡਸ ਹੁੰਦੀਆਂ ਨੇ। ਉਸ ਚੀਜ਼ ਨੂੰ ਕਵਰ ਕਰਨ ਦੇ ਲਈ ਜਿਹੜੀ ਪੰਜਾਬ ਦੇ ਵਿੱਚ ਵੈਸੇ ਵੀ ਪਿਛਲੇ ਲੰਮੇ ਸਮੇਂ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ ਹੈਗਾ, ਜਿਹੜੀ ਗ੍ਰੀਨ ਬੈਲਟਸ ਨੇ ਜਾਂ ਫੋਰੈਸਟ ਦਾ ਏਰੀਆ ਉਹ ਬਹੁਤ ਘੱਟ ਹੈ। ਨਵੀਂ ਪਾਲਿਸੀ ਹੈ ਜਿਹੜੀ ਉਹ ਨਾਨ ਫੋਰੈਸਟ ਲੈਂਡਸ ਦੇ ਲਈ ਜਿਹੜੇ ਸਰਕਾਰੀ ਜਾਂ ਪਬਲਿਕ ਪਲੇਸਿਸ ਵੀ ਨੇ, ਉਹਦੇ ਉੱਪਰ ਗ੍ਰੀਨ ਬੈਲਟ ਨੂੰ ਕਿਵੇਂ ਵਧਾਇਆ ਜਾਵੇ, ਗ੍ਰੀਨਰੀ ਨੂੰ ਕਿਵੇਂ ਵਧਾਇਆ ਜਾਵੇ, ਉਹਦੇ ਲਈ ਪਲਾਂਟੇਸ਼ਨ ਆਫ ਟਰੀਜ਼ ਹੈ ਜਿਹੜਾ ਉਹ ਇੱਕ ਟੀਚਾ ਮਿਥਿਆ ਗਿਆ। ਹੁਣ ਇਸ ਟਾਈਮ ਪੰਜਾਬ ਦੇ ਵਿੱਚ ਮਹਿਜ਼ ਪੰਜ ਪੁਆਇੰਟ ਬਾਨਵੇਂ ਪਰਸੈਂਟ ਜ਼ਮੀਨ ਹੈ ਜਿਹੜੀ ਫੋਰੈਸਟ ਦੇ, ਟਰੀਜ਼ ਦੇ, ਗ੍ਰੀਨਰੀ ਦੇ ਥੱਲੇ ਹੈ। ਇਹਨੂੰ ਵਧਾ ਕੇ ਸਾਢੇ ਸੱਤ ਪਰਸੈਂਟ ਤੱਕ ਲੈ ਕੇ ਜਾਣ ਦਾ ਟਾਰਗੇਟ ਪੰਜਾਬ ਸਰਕਾਰ ਨੇ ਮਿਥਿਆ ਦੋ ਹਜ਼ਾਰ ਤੀਹ ਤੱਕ। ਸੋ ਮੈਂ ਸਮਝਦਾ ਕਿ ਇਹ ਇੱਕ ਬਹੁਤ ਵਧੀਆ ਉਪਰਾਲਾ ਹੋਏਗਾ ਔਰ ਇਹਦੇ ਵਿੱਚ ਇਕੱਲੇ ਸਰਕਾਰ ਨੂੰ ਹੀ ਨਹੀਂ, ਸਾਡੀ ਬੇਨਤੀ ਹੈ ਪੰਜਾਬ ਸਰਕਾਰ ਵੱਲੋਂ, ਸੀਐਮ ਸਾਹਿਬ ਵੱਲੋਂ ਕਿ ਪੰਜਾਬ ਦੇ ਲੋਕਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਤੇ ਜਿੰਨੀ ਪਲਾਂਟੇਸ਼ਨ ਹੋਵੇ, ਜਿੰਨੀ ਗ੍ਰੀਨਰੀ ਹੋਵੇ, ਓਨਾ ਬਿਹਤਰ ਹੈ। ਇੱਕ ਹੋਰ ਬਹੁਤ ਹੀ ਇੰਪੋਰਟੈਂਟ ਔਰ ਅਹਿਮ ਇਸ਼ੂ ਜਿਹੜਾ ਕਿ ਕਈ ਵਾਰੀ ਪੋਲੀਟੀਕਲੀ ਵੀ ਔਰ ਤੁਹਾਡੇ ਮੀਡੀਆ ਦੇ ਵਿੱਚ ਵੀ ਸੁਰਖੀਆਂ ਬਟੋਰਦਾ ਔਰ ਲੋਕਾਂ ਨੂੰ ਕਾਫੀ ਲੰਬੇ ਸਮੇਂ ਤੋਂ ਉਹਦੀ ਮੁਸ਼ਕਲਾਂ, ਦਿੱਕਤਾਂ ਵੀ ਰਹਿੰਦੀਆਂ ਨੇ, ਜੋ ਰਜਿਸਟਰੀਆਂ ਸਮੇਂ ਪੰਜਾਬ ਦੇ ਵਿੱਚ ਐਨਓਸੀਜ਼ ਦਾ ਇਸ਼ੂ ਬੜੇ ਲੰਬੇ ਸਮੇਂ ਤੋਂ ਗਰਮਾਇਆ ਹੋਇਆ ਸੀਗਾ। ਉਹਦੇ ਨਾਲ ਕੁਝ ਗਲਤੀਆਂ ਤਾਂ ਸੀਗੀਆਂ ਕੁਝ ਕੁ ਲੋਕਾਂ ਦੀਆਂ ਜਿਹੜੇ ਇਲੀਗਲ ਕਾਲੋਨੀਜ਼ ਨੂੰ ਡਿਵੈਲਪ ਕਰਦੇ ਨੇ, ਨਾ ਉਹਦੇ ਪਿਛਲੀਆਂ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ। ਜਿਵੇਂ ਕਹਿੰਦੇ ਨੇ ਕਿ ਦੁੱਧ ਦੀ ਰਾਖੀ ਬਿੱਲੇ ਬਿਠਾਤੇ, ਸਰਕਾਰਾਂ ਉਹਨਾਂ ਇਲੀਗਲ ਡਿਵੈਲਪਰਸ ਨੂੰ ਪ੍ਰਮੋਟ ਕਰਦੀਆਂ ਰਹੀਆਂ, ਜਿਹਦੀ ਵਜ੍ਹਾ ਕਰਕੇ ਮਸ਼ਰੂਮਿੰਗ ਆਫ ਇਲੀਗਲ ਕਾਲੋਨੀਜ਼ ਹੈ ਜਿਹੜੀ ਉਹ ਬੇਤਹਾਸ਼ਾ ਹੋ ਗਈ। ਪੰਜਾਬ ਦੀ ਤਕਰੀਬਨ ਚੌਦਾਂ ਹਜ਼ਾਰ ਕਾਲੋਨੀ ਜਿਹੜੀਆਂ ਇਹ ਡਿਵੈਲਪ ਹੋ ਗਈਆਂ, ਜਿਹਦੀ ਵਜ੍ਹਾ ਕਰਕੇ ਜੋ ਬੇਸਿਕ ਇਨਫਰਾਸਟ੍ਰਕਚਰ ਹੈ ਐਮਿਨਿਟੀਜ਼ ਦਾ, ਫੈਸਿਲਿਟੀਜ਼ ਦਾ ਸ਼ਹਿਰਾਂ ਦੇ ਵਿੱਚ, ਪਿੰਡਾਂ ਕਸਬਿਆਂ ਦੇ ਵਿੱਚ, ਉਹ ਵੀ ਦਿੱਕਤਾਂ ਨੇ ਜਿਹੜੀਆਂ ਆਈਆਂ ਨੇ। ਇਹਦੇ ਬਾਰੇ ਅੱਜ ਬੜੇ ਵਿਚਾਰ ਚਰਚਾ ਹੋਈ ਹੈ ਬੜੇ ਡਿਟੇਲ ਦੇ ਵਿੱਚ ਕੈਬਨਿਟ ਦੇ ਵਿੱਚ। ਤੇ ਇੱਕ ਖੁਸ਼ਖਬਰੀ ਜਿਹੜੀ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਜੋ ਸੁਣਾਉਣੀ ਤਾਂ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ, ਜਿਹੜੇ ਲੰਬੇ ਸਮੇਂ ਤੋਂ ਇਸ ਪਾਲਿਸੀ ਦੇ ਉੱਪਰ ਕੰਮ ਕਰ ਰਹੇ ਨੇ, ਸੁਣਾਉਣੀ ਤਾਂ ਉਹਨਾਂ ਨੇ ਖੁਦ ਆਪ ਸੀਗੀ ਖੁਸ਼ਖਬਰੀ ਪੰਜਾਬ ਦੇ ਲੋਕਾਂ ਨੂੰ। ਪਰ ਕਿਉਂਕਿ ਉਹਨਾਂ ਨੇ ਅੱਜ ਜਲੰਧਰ ਨਿਕਲਣਾ ਸੀਗਾ ਝੰਡਾ ਫਹਿਰਾਉਣ ਦੇ ਲਈ, ਸੋ ਉਹਨਾਂ ਨੇ ਸਾਡੀ, ਮੇਰੀ ਔਰ ਚੀਮਾ ਸਾਹਿਬ ਦੀ ਡਿਊਟੀ ਲਗਾਈ ਹੈ ਕਿ ਪੰਜਾਬ ਦੇ ਲੋਕਾਂ ਨੂੰ ਮੀਡੀਆ ਦੇ ਜ਼ਰੀਏ ਇਹ ਅਸੀਂ ਉਹਨਾਂ ਵੱਲੋਂ ਆਸ਼ਵਸਤ ਕਰੀਏ, ਉਹਨਾਂ ਵੱਲੋਂ ਵਿਸ਼ਵਾਸ ਦਵਾਈਏ ਕਿ ਬੜੀ ਡਿਟੇਲ ਦੇ ਉੱਪਰ ਡਿਟੇਲ ਦੇ ਵਿੱਚ ਇਹਦੇ ਉੱਪਰ ਕੰਮ ਹੈ ਜਿਹੜਾ ਉਹ ਹੋ ਚੁੱਕਿਆ। ਸੀਐਮ ਸਾਹਿਬ ਖੁਦ ਆਪ ਇਸ ਸਾਰੇ ਇਸ਼ੂ ਨੂੰ ਮੋਨੀਟਰ ਕਰ ਰਹੇ ਨੇ ਤੇ ਬੜੀ ਜਲਦੀ ਹੀ ਐਨਓਸੀ ਦੀ ਜਿਹੜੀ ਕਲੌਜ਼ ਹੈ ਪੰਜਾਬ ਦੇ ਵਿੱਚੋਂ, ਉਹ ਖਤਮ ਹੋ ਜਾਏਗੀ। ਔਰ ਇਹਦੀਆਂ ਜਿਹੜੀਆਂ ਬੇਸਿਕ ਜਾਂ ਬ੍ਰੌਡਲੀ ਜਿਹੜੀ ਜਿਹੜੀਆਂ ਮੋਡੈਲਿਟੀਜ਼ ਸੀਐਮ ਸਾਹਿਬ ਨੇ ਸਾਨੂੰ ਕੈਬਨਿਟ ਨੂੰ ਅੱਜ ਕਨਵੇ ਕੀਤੀਆਂ ਨੇ ਕਿ ਜਿਨ੍ਹਾਂ ਲੋਕਾਂ ਕੋਲ ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਤੱਕ ਜਿਨ੍ਹਾਂ ਕੋਲ ਰਜਿਸਟਰੀਆਂ ਹੈਗੀਆਂ ਜਾਂ ਬਿਆਨੇ ਹੈਗੇ, ਬਿਆਨੇ ਇਨ ਦਾ ਫਾਰਮ ਆਫ ਕੇ ਰਜਿਸਟਰਡ ਬਿਆਨੇ ਹੋਣ ਜਾਂ ਪੇਮੈਂਟਸ ਥਰੂ ਬੈਂਕਸ, ਜਾਂ ਜਿਹਦੇ ਨਾਲ ਸਿਰਫ ਇਹ ਐਸਟੈਬਲਿਸ਼ ਕਰਨਾ ਪਏਗਾ ਉਹਨਾਂ ਨੂੰ ਕਿ ਉਹਨਾਂ ਦੀ ਜਿਹੜੀ ਡੀਲ ਹੈਗੀ ਜ਼ਮੀਨ ਦੀ, ਉਹ ਜੈਨੂਇਨ ਹੈ। ਇਹ ਨਾ ਹੋਵੇ ਕਿ ਜੈਨੂਇਨਨੈਸ ਉਹਦੀ, ਕਿਉਂਕਿ ਨਹੀਂ ਕੀ ਹੁੰਦਾ, ਪਹਿਲਾਂ ਸਮਿਆਂ ਦੇ ਵਿੱਚ ਵੀ ਇਹੀ ਹੋਇਆ ਕਿ ਬਹੁਤ ਸਾਰੀਆਂ ਕਲੋਨਾਂ ਕਲੋਨੀਆਂ ਤਿੰਨਾਂ ਚਾਰਾਂ ਮਹੀਨਿਆਂ ਦੇ ਵਿੱਚ ਹੀ ਲੋਕ ਦੋ ਨੰਬਰ 'ਚ ਕੱਟ ਦਿੰਦੇ ਨੇ, ਜਿਹਦਾ ਖਮਿਆਜ਼ਾ ਲੋਕਾਂ ਨੂੰ ਭੁਗਤਣਾ ਪੈਂਦਾ ਹੈ। ਤੇ ਇਹ ਸੀਐਮ ਸਾਹਿਬ ਨੇ ਅੱਜ ਸਾਨੂੰ ਖੁਦ ਆਪ ਸਾਨੂੰ ਕਨਵੇ ਕੀਤਾ, ਜਿਹੜਾ ਕਿ ਮੈਂ ਪੰਜਾਬ ਦੇ ਲੋਕਾਂ ਨੂੰ ਕਨਵੇ ਕਰ ਰਿਹਾ ਕਿ ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਤੱਕ ਜਿਨ੍ਹਾਂ ਦੀਆਂ ਜ਼ਮੀਨਾਂ ਦੀਆਂ ਰਜਿਸਟਰੀਆਂ ਹੋ ਚੁੱਕੀਆਂ ਜਾਂ ਜਿਨ੍ਹਾਂ ਕੋਲ ਆਥੈਂਟੀਕੇਟਿਡ ਵੈਰੀਫਾਈਡ ਡਾਕੂਮੈਂਟਸ ਹੈਗੇ, ਜਿਹਦੇ ਨਾਲ ਉਹ ਇਹ ਪ੍ਰੂਵ ਕਰ ਸਕਦੇ ਨੇ ਜੀ ਕਿ ਸਾਡਾ ਇਕੱਤੀ ਜੁਲਾਈ ਤੋਂ ਪਹਿਲਾਂ ਸੌਦਾ ਵੀ ਹੋ ਚੁੱਕਿਆ ਸੀਗਾ ਜ਼ਮੀਨ ਦਾ, ਉਹਨਾਂ ਨੂੰ ਐਨਓਸੀ ਦੀ ਤੇ ਉਹਨਾਂ ਦੀ ਰਜਿਸਟਰੀਆਂ ਨੇ ਜਿਹੜੀਆਂ ਉਹ ਮੇਬੀ ਸੈਕਿੰਡ ਆਫ ਨਵੰਬਰ ਤੱਕ ਜਿਨ੍ਹਾਂ ਦੀਆਂ ਹੋ ਜਾਣਗੀਆਂ, ਇਹ ਉਹਨਾਂ ਨੂੰ ਐਨਓਸੀ ਦੀ ਜ਼ਰੂਰਤ ਨਹੀਂ ਰਹੇਗੀ। ਇਹ ਸੀਐਮ ਸਾਹਿਬ ਦੀ ਤਰਫੋਂ, ਭਗਵੰਤ ਮਾਨ ਜੀ ਤਰਫੋਂ ਅੱਜ ਪੰਜਾਬ ਦੇ ਟੈਂਟੇਟਿਵਲੀ ਟੈਂਟੇਟਿਵਲੀ ਇਹੀ ਡੇਟਸ ਨੇ, ਬਟ ਉਹਦੇ ਉੱਪਰ ਹੋਰ ਡਿਟੇਲ ਦੇ ਵਿੱਚ ਮੋਡੈਲਿਟੀਜ਼ ਨੇ ਜਿਹੜੀਆਂ ਉਹ ਸੀਐਮ ਸਾਹਿਬ ਖੁਦ ਆਪ ਵਰਕਆਊਟ ਕਰ ਰਹੇ ਨੇ। ਇਹ ਸਾਨੂੰ ਬ੍ਰੌਡਲੀ ਜੇ ਉਹਨਾਂ ਨੇ ਨੂੰ ਫੈਸਲਾ, ਉਹਨਾਂ ਦਾ ਸੀਐਮ ਸਾਹਿਬ ਦਾ ਫੈਸਲਾ ਸੁਣਾਉਣ ਦੀ ਜ਼ਿੰਮੇਵਾਰੀ ਮੈਨੂੰ ਔਰ ਚੀਮਾ ਸਾਹਿਬ ਨੂੰ ਸੌਂਪੀ ਹੈ, ਉਹ ਤੁਹਾਨੂੰ ਦੱਸ ਰਿਹਾ। ਉਹ ਦੋ ਵੀ ਹੋ ਸਕਦੇ ਨਵੰਬਰ ਹੋ ਸਕਦੇ, ਉਹ ਪੰਜ ਨਵੰਬਰ ਵੀ ਹੋ ਸਕਦੇ, ਬਟ ਜਿਹੜੀ ਇਕੱਤੀ ਜੁਲਾਈ ਦੀ ਡੇਟ ਹੈ ਉਹ ਫਾਈਨਲ ਰਹੇਗੀ ਵੀ ਇਕੱਤੀ ਜੁਲਾਈ ਤੋਂ ਪਹਿਲਾਂ ਕਿਸੇ ਦੀ ਰਜਿਸਟਰੀ ਹੋਈ ਹੈ, ਕਿਸੇ ਦਾ ਰਜਿਸਟਰਡ ਬਿਆਨਾ ਹੈ, ਕਿਸੇ ਦੀਆਂ ਪੇਮੈਂਟਸ ਨੇ ਜਿਹੜੀਆਂ ਉਹ ਥਰੂ ਬੈਂਕ ਟ੍ਰਾਂਜੈਕਸ਼ਨ ਉਹ ਸੈਲਰ ਕੋਲ ਬਾਇਰ ਦੀ ਦਾ ਦਾ ਪੈਸਾ ਜਿਹੜਾ ਉਹ ਸੈਲਰ ਕੋਲ ਗਿਆ ਹੋਇਆ ਥਰੂ ਬੈਂਕ ਟ੍ਰਾਂਜੈਕਸ਼ਨ। ਮਕਸਦ, ਪਰਪਸ ਸਿਰਫ ਇੱਕ ਹੋਊਗਾ ਕਿ ਜੈਨੂਇਨਨੈਸ ਆਫ ਡੀਲ ਹੈ ਜਿਹੜੀ ਉਹ ਐਸਟੈਬਲਿਸ਼ ਹੋਵੇ। ਫਿਕਟੀਸ਼ੀਅਸ ਕੰਮ ਹੈ ਜਿਹੜਾ, ਜਾਲੀ ਕੰਮ ਹੈ ਜਿਹੜਾ, ਉਹ ਨਹੀਂ ਇਹਦੇ ਵਿੱਚ ਹੋਣਾ ਚਾਹੀਦਾ। ਪਰਪਸ, ਮਕਸਦ ਇਹ ਹੈ। ਉਹਦੀਆਂ ਮੋਡੈਲਿਟੀਜ਼ ਨੇ ਜਿਹੜੀਆਂ ਉਹ ਸੀਐਮ ਸਾਹਿਬ ਕਹਿੰਦੇ ਆਉਣ ਵਾਲੇ ਦੋ ਚਾਰ ਦਿਨਾਂ ਦੇ ਵਿੱਚ ਉਹਨੂੰ ਕੰਪਲੀਟ ਕਰਕੇ ਉਹ ਬੜੀ ਜਲਦੀ ਸਾਰੀ ਜਿਹੜੀ ਸਾਰੀ ਜਿਹੜੀ ਉਹਦੀ ਮੋਡੈਲਿਟੀਜ਼ ਨੇ, ਨਿਟੀ ਗ੍ਰਿਟੀਜ਼ ਨੇ, ਉਹ ਉਹ ਲੋਕਾਂ ਸਾਹਮਣੇ ਰੱਖੀਆਂ ਜਾਣਗੀਆਂ।
ਵਨ ਟਾਈਮ ਪਾਲਿਸੀ ਹੈ ਜਾਂ
ਦੇਖੋ, ਇਹ ਵਨ ਟਾਈਮ ਪਾਲਿਸੀ ਹੀ ਸਮਝੋ ਜੀ, ਇਹ ਵਨ ਟਾਈਮ ਰਿਲੀਫ ਹੈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ, ਦੇਖੋ ਗੱਲ ਪਤਾ ਕੀ ਹੈ ਜੀ, ਮੈਂ ਜਿਵੇਂ ਪਹਿਲਾਂ ਵੀ ਦੱਸਿਆ ਕਿ ਪਿਛਲੀਆਂ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ, ਜਿਹਦੀ ਵਜ੍ਹਾ ਕਰਕੇ ਪਾਪਰਾ ਐਕਟ ਵੀ ਬਣਿਆ ਤੇ ਪਾਪਰਾ ਐਕਟ ਦੀ ਵਾਇਲੇਸ਼ਨ ਵੀ ਬਾਰ-ਬਾਰ ਹੁੰਦੀ ਰਹੀ। ਜਦੋਂ ਵਾਇਲੇਸ਼ਨ ਬਾਰ-ਬਾਰ ਹੁੰਦੀ ਰਹੀ, ਉਹਦਾ ਹਾਈ ਕੋਰਟ ਦੇ ਵਿੱਚ ਕੇਸ ਚਲਾ ਗਿਆ। ਹਾਈ ਕੋਰਟ ਨੇ ਐਨਓਸੀ ਦੀ ਕੰਡੀਸ਼ਨ ਇੰਪੋਜ਼ ਕਰਤੀ। ਐਨਓਸੀ ਦੀ ਕੰਡੀਸ਼ਨ ਦੇ ਨਾਲ ਜਿਹੜਾ ਰਜਿਸਟਰੀਆਂ ਹੋ ਨਹੀਂ ਸਕਦੀਆਂ ਸੀਗੀਆਂ, ਕਰਪਸ਼ਨਾਂ ਨੀਚੇ ਦੋ ਨੰਬਰ ਦੇ ਕੰਮ ਨੇ ਜਿਹੜੇ ਉਹ ਸ਼ੁਰੂ ਹੋ ਜਾਂਦੇ ਨੇ, ਜਿਹੜੇ ਇਲੀਗਲ ਕਾਲੋਨੀਜ਼ ਕੱਟਣ ਵਾਲੇ ਡਿਵੈਲਪਰ ਨੇ ਉਹ ਫੀਲਡ ਦੇ ਵਿੱਚ ਆ ਜਾਂਦੇ ਨੇ, ਉਹ ਫਿਰ ਦੋ ਨੰਬਰ ਦਾ ਕੰਮ ਸ਼ੁਰੂ ਕਰ ਦਿੰਦੇ ਨੇ। ਸੋ ਇਹਦੇ ਨਾਲ ਸਾਰੇ ਦਾ ਸਾਰਾ ਜਿਹੜਾ ਓਵਰਆਲ ਸਿਸਟਮ ਹੈ ਉਹ ਖਰਾਬ ਹੁੰਦਾ ਹੈ। ਇਹ one time, one time means last time ਹੈ ਜਿਹੜੀ ਸਾਡੇ ਵੱਲੋਂ, ਸਰਕਾਰ ਵੱਲੋਂ, ਕਿ ਇਸ ਤੋਂ ਬਾਅਦ ਕੋਈ ਇਹੋ ਜਿਹਾ, ਇਹ ਵੀ ਸਿਰਫ ਉਹਨਾਂ ਲੋਕਾਂ ਨੂੰ ਰਿਲੀਫ ਹੈ ਜਿਹੜੇ ਕਿ ਜਿਨ੍ਹਾਂ ਨੇ ਵਿਚਾਰਿਆਂ ਨੇ ਆਪਦੀਆਂ ਜ਼ਿੰਦਗੀ ਭਰ ਦੀਆਂ ਪੂੰਜੀਆਂ ਕਮਾਈਆਂ ਨੇ ਜਿਹੜੀਆਂ ਇੱਕ ਘਰ ਦੀ ਛੱਤ ਸਿਰ ਤੇ ਲੈਣ ਵਾਸਤੇ ਜਿਨ੍ਹਾਂ ਨੇ ਉਹਦੇ ਵਿੱਚ ਲਾਤੀਆਂ ਤੇ ਫਸ ਗਏ ਉਹ। ਗਲਤੀ ਇਹ 'ਚ ਉਹਨਾਂ ਦੀ ਕੋਈ ਨਹੀਂ ਹੈਗੀ, ਇਹ ਸਿਰਫ ਉਹਨਾਂ ਲਈ ਰਿਲੀਫ। ਔਰ ਸਾਡੇ ਵੱਲੋਂ
ਇਕੱਤੀ ਜੁਲਾਈ ਤੱਕ ਦਾ ਹੋ ਗਿਆ, ਉਸ ਤੋਂ ਬਾਅਦ ਇੱਕ ਅਗਸਤ ਤੋਂ ਫਿਰ ਉਹ
ਕੀ ਜੀ,
ਇਕੱਤੀ ਜੁਲਾਈ ਤੱਕ ਤਾਂ ਹੋ ਗਿਆ ਜੀ, ਦੋ ਨਵੰਬਰ ਦੀ ਲਾਸਟ ਉਹਦਾ ਰੱਖਿਆ।
ਹਾਂ, ਉਹ ਰਜਿਸਟਰੀ ਦੀ ਡੇਟ ਹੈ।
Sale deed, sale deed.
Suppose sale deed ਹੈ ਜਿਹੜੀ, ਜੇ ਅੱਜ ਕਿਸੇ ਨੇ ਇਕੱਤੀ ਜੁਲਾਈ ਤੋਂ ਪਹਿਲਾਂ ਕਿਸੇ ਨੇ ਦਸ ਪਰਸੈਂਟ ਬੈਂਕ ਦੇ ਵਿੱਚ ਟ੍ਰਾਂਜੈਕਸ਼ਨ ਬਿਆਨੇ ਦਾ ਦੇ ਦਿੱਤਾ, ਤੇ ਉਹ ਬੰਦਾ ਜੇ ਸਪੋਜ਼ ਦੋ ਨਵੰਬਰ ਜਾਂ ਪੰਜ ਨਵੰਬਰ, ਜੋ ਵੀ ਡੇਟ ਸੀਐਮ ਸਾਹਿਬ ਫਾਈਨਲ ਕਰਨਗੇ, ਜੇ ਉਦੋਂ ਤੱਕ ਉਹ ਰਜਿਸਟਰੀ ਕਰਾ ਲੈਂਦਾ ਤਾਂ ਉਹ ਲੀਗਲ ਮੰਨਿਆ ਜਾਊਗਾ। ਜੇ ਉਦੋਂ ਤੱਕ ਨਹੀਂ ਕਰਾ ਪਾਉਂਦਾ ਤੇ ਉਹ ਨਹੀਂ ਮੰਨਿਆ ਜਾਊਗਾ। So verification, identification and satisfaction of local authorities ਦਾ ਜਿਹੜਾ ਹੈਗਾ ਕਿ ਇਹ ਕੰਮ ਜੈਨੂਇਨ ਹੈ, ਉਹਦੀ ਕੱਟ ਆਫ ਡੇਟ ਹੈ ਜਿਹੜੀ ਉਹ ਇਕੱਤੀ ਜੁਲਾਈ ਹੈ।